ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਤੇਰਾਂ ਅਕਤੂਬਰ ਤੋਂ ਮਿਲੇਗਾ ਕਣਕ ਦਾ ਮੁਫਤ ਬੀਜ। ਪੰਜ ਏਕੜ ਤੋਂ ਘੱਟ ਜ਼ਮੀਨ ਵਾਲਿਆਂ ਦੀ ਮਦਦ ਕਰੇਗੀ ਸਰਕਾਰ। ਕਰਜ਼ਾ ਅਦਾਇਗੀ ਦੀ ਮਿਆਦ 'ਚ ਵੀ ਛੋਟ। ਪੂਰੇ ਦੇਸ਼ 'ਚ ਅੱਜ ਕਰਵਾ ਚੌਥ ਦੀਆਂ ਰੌਣਕਾਂ। ਪਤੀ ਦੀ ਲੰਬੀ ਉਮਰ ਲਈ ਪਤਨੀਆਂ ਨੇ ਰੱਖਿਆ ਵਰਤ। ਰਾਤ ਨੂੰ ਚੰਦਰਮਾ ਦਾ ਦੀਦਾਰ ਕਰਕੇ ਖਾਣਗੀਆਂ ਖਾਣਾ।
के प्रायोजक।
सबसे आगे, सबसे अलग, करतार कंबाइन।
ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਜ਼ਿਕਰ ਕਰਦੇ ਹਾਂ ਵਰਿੰਦਰ ਘੁੰਮਣ ਦਾ, ਜਿਨ੍ਹਾਂ ਨੂੰ ਮੌਤ ਦਾ ਅਟੈਕ ਆਇਆ ਤੇ ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਮਸ਼ਹੂਰ ਬਾਡੀ ਬਿਲਡਰ ਵਰਿੰਦਰ ਘੁੰਮਣ, ਜਿਹੜੇ ਇੱਕ ਬਹੁਤ ਛੋਟੀ ਜੀ ਮੋਢੇ ਦੀ ਸਰਜਰੀ ਕਰਾਉਣ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਗਏ ਸੀ, ਪਰ ਉਹ ਐਸਾ ਆਪਰੇਸ਼ਨ ਥੀਏਟਰ 'ਚ ਗਏ ਕਿ ਉੱਥੋਂ ਵਾਪਸ ਹੀ ਨਹੀਂ ਆ ਪਾਏ, ਉੱਥੋਂ ਬਾਹਰ ਹੀ ਨਹੀਂ ਨਿਕਲ ਪਾਏ ਔਰ ਖਬਰ ਆਈ ਵਰਿੰਦਰ ਘੁੰਮਣ ਦੀ ਮੌਤ ਦੀ। ਜਦੋਂ ਆਪਰੇਸ਼ਨ ਚੱਲ ਰਿਹਾ ਸੀ ਉਸ ਵੇਲੇ ਕੁਝ ਐਸਾ ਹੋਇਆ ਕਿ ਵਰਿੰਦਰ ਘੁੰਮਣ ਨੂੰ ਦੋ ਹਾਰਟ ਅਟੈਕ ਆਏ ਤੇ ਵਰਿੰਦਰ ਘੁੰਮਣ ਦੀ ਜਾਨ ਚਲੀ ਗਈ। ਅੱਜ ਦੁਪਹਿਰੇ ਜਲੰਧਰ ਦੇ ਵਿੱਚ ਉਹਨਾਂ ਦੇ ਜੱਦੀ ਪਿੰਡ 'ਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ, ਜਿੱਥੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ। ਦੇਰ ਰਾਤ ਉਹਨਾਂ ਦੀ ਮ੍ਰਿਤਕ ਦੇਹ ਲਿਆਂਦੀ ਗਈ ਸੀ ਉਹਨਾਂ ਦੇ ਜੱਦੀ ਘਰ 'ਚ। ਕੱਲ ਸ਼ਾਮ ਦੀ ਇਹ ਘਟਨਾ ਹੈ ਪੰਜ ਤੋਂ ਛੇ ਵਜੇ ਦੇ ਦਰਮਿਆਨ ਦੀ, ਜਿਸ ਵੇਲੇ ਵਰਿੰਦਰ ਦਾ ਆਪਰੇਸ਼ਨ ਹੋ ਰਿਹਾ ਸੀ ਔਰ ਉਸ ਆਪਰੇਸ਼ਨ ਦੇ ਦੌਰਾਨ ਉਹਨਾਂ ਨੂੰ ਦੋ ਹਾਰਟ ਅਟੈਕ ਆਏ ਤੇ ਉਹਨਾਂ ਦੀ ਮੌਤ ਹੋ ਗਈ। ਹਾਲਾਂਕਿ ਪਰਿਵਾਰਕ ਮੈਂਬਰਾਂ ਨੇ, ਉਹਨਾਂ ਦੇ ਜਾਣਕਾਰਾਂ ਨੇ, ਸਕੇ ਸੰਬੰਧੀਆਂ ਨੇ ਹਸਪਤਾਲ ਪ੍ਰਸ਼ਾਸਨ ਤੇ ਸਵਾਲ ਵੀ ਚੱਕੇ ਔਰ ਕਿਹਾ ਕਿ ਘੱਟੋ ਘੱਟ ਉਹਨਾਂ ਨੂੰ ਕਲੀਅਰ ਪਿਕਚਰ ਦੱਸੀ ਜਾਵੇ ਕਿ ਆਖਿਰ ਉਹਨਾਂ ਦੇ ਪਰਿਵਾਰਕ ਮੈਂਬਰ ਨਾਲ ਹੋਇਆ ਕੀ, ਐਸਾ ਆਪਰੇਸ਼ਨ ਥੀਏਟਰ 'ਚ ਕੀ ਹੋਇਆ ਕਿ ਉਹਨਾਂ ਦੀ ਮੌਤ ਹੀ ਹੋ ਗਈ। ਸੋ ਪਰਿਵਾਰ ਦੇ ਕਈ ਸਾਰੇ ਸਵਾਲ ਨੇ, ਪਰਿਵਾਰ ਨੇ ਹਸਪਤਾਲ ਪ੍ਰਸ਼ਾਸਨ ਤੇ ਸਵਾਲ ਚੱਕੇ ਨੇ। ਉੱਥੇ ਕੱਲ ਕਾਫੀ ਹੰਗਾਮਾ ਵੀ ਕੀਤਾ ਗਿਆ, ਪਰ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਮਿਲੀ। ਨਾ ਹੀ ਫੋਰਟਿਸ ਵੱਲੋਂ ਕੋਈ ਅਫੀਸ਼ੀਅਲ ਸਟੇਟਮੈਂਟ ਦਿੱਤੀ ਗਈ ਹੈ, ਕੋਈ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਵਰਿੰਦਰ ਘੁੰਮਣ ਦੀ ਮੌਤ ਨੂੰ ਲੈ ਕੇ। ਹਜੇ ਤੱਕ ਫੋਰਟਿਸ ਨੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ। ਸਿਰਫ ਪਰਿਵਾਰ ਦੇ ਜ਼ਰੀਏ ਇਹ ਜਾਣਕਾਰੀ ਆਈ ਕਿ ਉਹਨਾਂ ਨੂੰ ਜਿਸ ਵੇਲੇ ਆਪਰੇਸ਼ਨ ਚੱਲ ਰਿਹਾ ਸੀ, ਆਪਰੇਸ਼ਨ ਥੀਏਟਰ ਚੋਂ ਅੰਦਰੋਂ ਫੋਨ ਆਇਆ ਕਿ ਉਹਨਾਂ ਦੀ ਹਾਲਤ ਵਿਗੜ ਗਈ ਹੈ ਔਰ ਉਸ ਤੋਂ ਕੁਝ ਦੇਰ ਬਾਅਦ ਖਬਰ ਆਈ ਕਿ ਉਹਨਾਂ ਦੀ ਮੌਤ ਹੋ ਗਈ ਹੈ। ਦੋ ਹਾਰਟ ਅਟੈਕ ਵਰਿੰਦਰ ਘੁੰਮਣ ਨੂੰ ਆਏ, ਮਸਲ ਦੀ ਇੰਜਰੀ ਸੀ ਔਰ ਇੱਕ ਛੋਟਾ ਜਿਹਾ ਮੋਢੇ ਦਾ ਆਪਰੇਸ਼ਨ ਕਰਾਉਣ ਗਏ ਸੀ। ਕੱਲ ਦੀ ਅਪਾਇੰਟਮੈਂਟ ਲਈ ਹੋਈ ਸੀ, ਕੱਲ ਹੀ ਪਹੁੰਚੇ ਸੀ ਔਰ ਕੱਲ ਹੀ ਵਾਪਸ ਵੀ ਆ ਜਾਣਾ ਸੀ ਸਰਜਰੀ ਤੋਂ ਬਾਅਦ, ਪਰ ਉਹ ਵਾਪਸੀ ਹੋਈ ਨਹੀਂ ਪਾਈ ਤੇ ਅਖੀਰ ਉਹਨਾਂ ਦੀ ਮ੍ਰਿਤਕ ਦੇਹ ਘਰ ਪਹੁੰਚੀ। ਤਾਂ ਰਾਜੀਵ ਸ਼ਰਮਾ ਸਾਡੇ ਸਹਿਯੋਗੀ ਜੁੜੇ ਹੋਏ ਨੇ ਜਲੰਧਰ ਤੋਂ, ਉਹਨਾਂ ਦੇ ਪਿੰਡ ਤੋਂ। ਰਾਜੀਵ, ਇਸ ਵੇਲੇ ਕੀ ਹੁਣ ਸਥਿਤੀ ਹੈ, ਅੰਤਿਮ ਸੰਸਕਾਰ ਨੂੰ ਲੈ ਕੇ ਕੀ ਤਿਆਰੀਆਂ ਨੇ ਔਰ ਕੀ ਅਪਡੇਟ ਹੈ?
ਬਿਲਕੁਲ, ਜਿਸ ਤਰੀਕੇ ਦੇ ਨਾਲ ਤੁਸੀਂ ਜਾਣਕਾਰੀ ਦਿੱਤੀ ਕਿ ਕੱਲ ਰਾਤ ਨੂੰ ਇਹ ਮੰਦਭਾਗੀ ਜਿਹੜੀ ਖਬਰ ਆਈ ਔਰ ਰਾਤ ਹੀ ਪਰਿਵਾਰ ਜੋ ਹੈ ਉਹਨਾਂ ਦੀ ਮ੍ਰਿਤਕ ਦੇਹ ਜਲੰਧਰ ਲੈ ਕੇ ਪਹੁੰਚਿਆ ਸੀ ਔਰ ਇਸ ਵੇਲੇ ਜਮਸ਼ੇਰ ਖਾਸ ਜੋ ਕਿ ਜਿੱਥੇ ਡੇਅਰੀ ਫਾਰਮ ਉਹਨਾਂ ਦਾ ਔਰ ਇੱਥੇ ਹੀ ਉੱਪਰ ਘਰ ਵੀ, ਕਿਉਂਕਿ ਉਹਨਾਂ ਦੇ ਪਿਤਾ ਜਿਹੜੇ ਆ ਉਹ ਇੱਥੇ ਰਹਿ ਰਹੇ ਸੀ। ਤਾਂ ਜਿਸ ਤਰ੍ਹਾਂ ਥੋੜੀ ਦੇਰ ਪਹਿਲਾਂ ਪ੍ਰਗਟ ਸਿੰਘ ਜਿਹੜੇ ਕਿ ਇਸ ਇਲਾਕੇ ਦੇ ਵਿਧਾਇਕ ਵੀ ਨੇ, ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਇੱਕ ਕੋਠੀ ਜਿਹੜੀ ਹੈ ਉਹ ਵਰਿੰਦਰ ਸਿੰਘ ਘੁੰਮਣ ਵੱਲੋਂ ਤਿਆਰ ਕੀਤੀ ਜਾ ਰਹੀ ਸੀ। ਤਾਂ ਗੁਰਦਾਸਪੁਰ ਦੇ ਨਾਲ ਵੀ ਉਹਨਾਂ ਦਾ ਸਬੰਧ ਹੈ। ਥੋੜੀ ਦੇਰ ਪਹਿਲਾਂ ਇੱਕ ਵਾਰ ਮੈਂ ਤਸਵੀਰਾਂ ਦਿਖਾ ਦਿਆਂ ਕਿ ਇਸ ਵੇਲੇ ਅਸੀਂ ਉਹਨਾਂ ਦੇ ਉਸੇ ਡੇਅਰੀ ਫਾਰਮ ਤੇ ਮੌਜੂਦ ਹਾਂ ਔਰ ਉੱਪਰ ਛੱਤ ਤੇ ਜਿੱਥੇ ਤੁਸੀਂ ਟੈਂਟ ਦੇਖ ਰਹੇ ਹੋ ਉੱਥੇ ਹੀ ਘਰ ਦੇ ਵਿੱਚ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹ ਰੱਖੀ ਗਈ ਹੈ ਅੰਤਿਮ ਦਰਸ਼ਨਾਂ ਦੇ ਲਈ। ਜੋ ਪਰਿਵਾਰ ਤੋਂ ਇਲਾਵਾ ਹੋਰ ਜਿਹੜੇ ਰਿਸ਼ਤੇਦਾਰ ਪਹੁੰਚ ਰਹੇ ਨੇ, ਤਾਂ ਹਰ ਇੱਕ ਅੱਖ ਨਮ ਹੈ, ਹਰ ਇੱਕ ਅੱਖ ਦੇ ਵਿੱਚ ਹੰਝੂ ਨੇ। ਇੱਥੇ ਜਿਹੜੇ ਵਰਕਰ ਪਿਛਲੇ ਲਗਭਗ ਵੀਹ ਪੱਚੀ ਸਾਲ ਤੋਂ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਇਹ ਕਹਿਣਾ ਕਿ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ ਵਰਿੰਦਰ ਸਿੰਘ ਘੁੰਮਣ ਦੀ ਜੋ ਦੇਹਾਂਤ ਹੈ ਉਹ ਹੋ ਚੁੱਕਿਆ ਹੈ। ਔਰ ਕੱਲ ਸਵੇਰ ਵੇਲੇ ਫੋਰਟਿਸ ਹਸਪੀਟਲ ਪਹੁੰਚਦਾ ਪਰਿਵਾਰ ਔਰ ਸ਼ਾਮ ਨੂੰ ਉੱਥੋਂ ਇਹ ਜਿਹੜੀ ਦੁਖਦਾਈ ਖਬਰ ਜਿਹੜੀ ਹੈ ਉਹ ਮਿਲਦੀ ਹੈ। ਔਰ ਉਸ ਤੋਂ ਬਾਅਦ ਲਗਾਤਾਰ ਜਿੰਨੇ ਵੀ ਉਹਨਾਂ ਦੇ ਚਾਹਣ ਵਾਲੇ ਨੇ, ਕਿਉਂਕਿ ਸੋਸ਼ਲ ਮੀਡੀਆ ਤੇ ਰਾਤ ਨੂੰ ਹੀ ਇਹ ਜਾਣਕਾਰੀ ਜਿਹੜੀ ਹੈ ਉਹ ਇੱਕਦਮ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋਈ, ਕਿਉਂਕਿ ਕੱਲ ਪੂਰਾ ਦਿਨ ਰਾਜਵੀਰ ਜਵੰਦਾ ਦੇ ਨਾਲ ਜਿਹੜੀ ਜੁੜੀ ਜਾਣਕਾਰੀ ਲੋਕ ਲੈ ਰਹੇ ਸੀ, ਇੱਕ ਇੱਕ ਜਾਣਕਾਰੀ। ਕੱਲ ਦੁਪਹਿਰ ਵੇਲੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਔਰ ਸ਼ਾਮ ਨੂੰ ਇਹ ਮੰਦਭਾਗੀ ਖਬਰ ਜਿਹੜੀ ਹੈ ਉਹ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਚਾਹੇ ਲੋਕ ਹੋਣ, ਬਾਲੀਵੁੱਡ ਦੇ ਨਾਲ ਜੁੜੇ ਹੋਣ ਜਾਂ ਫਿਰ ਬਾਡੀ ਬਿਲਡਿੰਗ ਦੇ ਨਾਲ ਜੁੜੇ ਲੋਕ ਹੋਣ, ਤਾਂ ਉਹਨਾਂ ਸਾਰਿਆਂ ਨੂੰ ਇੱਕ ਬਹੁਤ ਵੱਡਾ ਸਦਮਾ ਇਸ ਖਬਰ ਨੇ ਦਿੱਤਾ। ਤਾਂ ਥੋੜੀ ਦੇਰ ਪਹਿਲਾਂ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਪਹੁੰਚੇ ਸੀ ਗੁਰਦਾਸਪੁਰ ਤੋਂ, ਤਾਂ ਉਹਨਾਂ ਦੱਸਿਆ ਕਿ ਗੁਰਦਾਸਪੁਰ ਤੋਂ ਜਲੰਧਰ ਆ ਕੇ ਉਹਨਾਂ ਦੇ ਪਿਤਾ ਨੇ ਇਹ ਪੂਰੀ ਜਿਹੜਾ ਸੈਟਅਪ, ਪੂਰਾ ਜਿਹੜਾ ਡੇਅਰੀ ਫਾਰਮਿੰਗ ਦਾ ਕੰਮ ਹੈ ਉਹ ਸ਼ੁਰੂ ਕੀਤਾ ਸੀ ਔਰ ਪੁਲਿਸ ਦੇ ਵਿੱਚ ਸੀ ਉਹਨਾਂ ਦੇ ਪਿਤਾ। ਤਾਂ ਗੁਰਦਾਸਪੁਰ ਵਾਸਤੇ ਵੀ ਇੱਕ ਬੜੀ ਵੱਡੀ ਮਾਣ ਦੀ ਗੱਲ ਸੀ ਕਿ ਇੰਨਾ ਵੱਡਾ ਮੁਕਾਮ ਜਿਹੜਾ ਹੈ ਉੱਥੇ ਉੱਥੋਂ ਦਾ ਜਿਹੜਾ ਜੰਪਲ ਨੌਜਵਾਨ ਹੈ ਉਸਨੇ ਹਾਸਲ ਕੀਤਾ। ਪਰ ਕਿਉਂਕਿ ਇੱਕ ਰੋਲ ਮਾਡਲ ਸੀ ਨੌਜਵਾਨਾਂ ਦੇ ਲਈ ਉਹ, ਤਾਂ ਲੋਕ ਬੜੇ ਵੱਡੇ ਪੱਧਰ ਤੇ ਉਹਨਾਂ ਦੇ ਨਾਲ ਜੁੜੇ ਹੋਏ ਸੀ। ਹਾਲਾਂਕਿ ਥੋੜੇ ਦੇਰ ਪਹਿਲਾਂ ਉਹਨਾਂ ਵੱਲੋਂ ਇੱਕ ਇਹ ਵੀ ਇੱਛਾ ਜ਼ਾਹਿਰ ਕੀਤੀ ਗਈ ਸੀ ਕਿ ਉਹ ਸਿਆਸਤ ਦੇ ਵਿੱਚ ਹੁਣ ਐਂਟਰੀ ਕਰਨਗੇ, ਪਰ ਕੁਦਰਤ ਨੂੰ ਜਾਂ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ ਔਰ ਕੱਲ ਇੱਕ ਛੋਟੀ ਜਿਹੀ ਜਿਹੜੀ ਸਰਜਰੀ ਹੈ ਉਹ ਕਰਵਾਉਣ ਦੇ ਲਈ ਉਹ ਅੰਮ੍ਰਿਤਸਰ ਦੇ ਫੋਰਟਿਸ ਹਸਪੀਟਲ ਜਾਂਦੇ ਨੇ ਔਰ ਉੱਥੋਂ ਹੀ ਸ਼ਾਮ ਨੂੰ ਇਹ ਜਿਹੜੀ ਮੰਦਭਾਗੀ ਖਬਰ ਹੈ ਉਹ ਮਿਲਦੀ ਹੈ। ਤਾਂ ਤਿੰਨ ਵਜੇ ਇਸੇ ਜੋ ਇਲਾਕੇ ਦੇ ਵਿੱਚ ਸ਼ਮਸ਼ਾਨ ਘਾਟ ਹੈ ਉੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਅੰਤਿਮ ਯਾਤਰਾ ਦੇ ਵਿੱਚ ਉਹਨਾਂ ਨੂੰ ਚਾਹਣ ਵਾਲੇ ਉਹਨਾਂ ਦੇ ਰਿਸ਼ਤੇਦਾਰ ਉਹ ਸ਼ਾਮਲ ਹੋਣਗੇ ਔਰ ਇਸ ਵੇਲੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਵੀ ਬਹੁਤ ਵੱਡੀ ਤਾਦਾਦ 'ਚ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ ਉਹ ਪਹੁੰਚ ਰਹੇ ਨੇ। ਤਾਂ ਪ੍ਰਗਟ ਸਿੰਘ ਜਿਹੜੇ ਕਿ ਇਸ ਇਲਾਕੇ ਦੇ ਵਿਧਾਇਕ ਵੀ ਨੇ ਔਰ ਨਾਲ ਨਾਲ ਦੀ ਨਾਲ ਉਹਨਾਂ ਦਾ ਕਹਿਣਾ ਕਿ ਇਸ ਪਰਿਵਾਰ ਦੇ ਨਾਲ ਉਹਨਾਂ ਦਾ ਕਾਫੀ ਪਿਆਰ ਸੀ, ਨੇੜਤਾ ਸੀ ਔਰ ਹਰ ਕੋਈ ਇਸ ਵੇਲੇ ਇਸ ਖਬਰ ਤੋਂ ਬਾਅਦ ਅਸੀਂ ਕਹਿ ਸਕਦੇ ਕਿ ਇੱਕ ਸਦਮੇ ਦੇ ਵਿੱਚ ਹੈ ਕਿ ਇੱਕ ਇੰਨਾ ਉੱਚਾ ਲੰਮਾ ਗੱਭਰੂ ਨੌਜਵਾਨ ਜੋ ਕਿ ਆਪਣੀਆਂ ਜਿਹੜੀ ਬਾਡੀ ਬਿਲਡਿੰਗ ਨੂੰ ਲੈ ਕੇ ਅਕਸਰ ਚਰਚਾ ਦੇ ਵਿੱਚ ਰਹਿੰਦਾ ਸੀ, ਤਾਂ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਾ ਹੈ। ਇਸ ਗੱਲ ਦਾ ਹਾਲੇ ਕਿਸੇ ਨੂੰ ਯਕੀਨ ਨਹੀਂ ਹੋ ਰਿਹਾ, ਪਰ ਕੁਦਰਤ ਦਾ ਭਾਣਾ ਜੋ ਹੈ ਉਹ ਮੰਨਣਾ ਪੈਂਦਾ ਹੈ ਔਰ ਤਿੰਨ ਵਜੇ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈ ਉਹ ਕੀਤਾ ਜਾਏਗਾ ਔਰ ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਫਿਲਹਾਲ ਇਸੇ ਘਰ ਦੇ ਵਿੱਚ ਰੱਖੀ ਗਈ ਹੈ, ਜਿੱਥੇ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਨੂੰ ਚਾਹਣ ਵਾਲੇ ਜੋ ਹੈ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਇਸ ਘਰ ਦੇ ਵਿੱਚ ਪਹੁੰਚ ਰਹੇ ਨੇ। ਜੀ
ਤੇ ਰਾਜੀਵ, ਪੋਸਟਮਾਰਟਮ ਨੂੰ ਲੈ ਕੇ ਕੋਈ ਸਪਸ਼ਟਤਾ ਹੋਈ?
ਦੇਖੋ, ਜਿਸ ਤਰੀਕੇ ਦੇ ਨਾਲ ਕਿਉਂਕਿ ਅੰਤਿਮ ਸੰਸਕਾਰ ਦੀ ਹੀ ਜਾਣਕਾਰੀ ਜਿਹੜੀ ਹੈ ਪਰਿਵਾਰ ਵੱਲੋਂ ਦਿੱਤੀ ਗਈ ਹੈ, ਪੋਸਟਮਾਰਟਮ ਦਾ ਕਿਸੇ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋ ਰਿਹਾ, ਕਿਉਂਕਿ ਜੇਕਰ ਬਾਡੀ ਦੀ ਗੱਲ ਕਰੀਏ ਜੋ ਜਾਣਕਾਰੀ ਮਿਲੀ ਹੈ ਕਿ ਉਹਨਾਂ ਦੀ, ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕਰ ਰਹੇ ਸੀ ਕਿ ਬਾਡੀ ਜਿਹੜੀ ਉਹ ਨੀਲੀ ਪੈਣੀ ਸ਼ੁਰੂ ਹੋ ਚੁੱਕੀ ਸੀ, ਤਾਂ ਇਸ ਕਰਕੇ ਪਰਿਵਾਰ ਦੀ ਇਹ ਕੋਸ਼ਿਸ਼ ਹੈ ਕਿ ਜਲਦ ਤੋਂ ਜਲਦ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਹੈ ਉਹ ਕੀਤਾ ਜਾਏਗਾ। ਬਾਕੀ ਕਾਰਵਾਈ ਕਿਸ ਤਰੀਕੇ ਦੇ ਨਾਲ ਕਰਨੀ ਹੈ, ਹਸਪੀਟਲ ਵਾਲਿਆਂ ਦੇ ਨਾਲ ਉਹਨਾਂ ਦੀ ਕੀ ਗੱਲਬਾਤ ਹੋਈ, ਉਸ ਬਾਰੇ ਕੋਈ ਵੀ ਜਾਣਕਾਰੀ ਪਰਿਵਾਰ ਵੱਲੋਂ ਸਾਂਝੀ ਨਹੀਂ ਕੀਤੀ ਜਾ ਰਹੀ। ਪਰ ਇਹ ਇੱਕ ਖਦਸ਼ਾ ਜ਼ਰੂਰ ਜ਼ਾਹਿਰ ਕੀਤਾ ਜਾ ਰਿਹਾ ਕਿ ਹਸਪੀਟਲ ਦੀ ਅਣਗਹਿਲੀ ਕਰਕੇ, ਡਾਕਟਰਾਂ ਦੀ ਲਾਪਰਵਾਹੀ ਕਰਕੇ ਅੱਜ ਉਹਨਾਂ ਦੇ ਪਰਿਵਾਰ ਦਾ ਜੋ ਜੀ ਹੈ ਔਰ ਇੱਕ ਵੱਡਾ ਚਿਹਰਾ ਸੀ, ਚਾਹੇ ਅਸੀਂ ਪੰਜਾਬ ਦੇ ਲਿਹਾਜ਼ ਦੇ ਨਾਲ ਗੱਲ ਕਰੀਏ ਔਰ ਜੇਕਰ ਬਾਡੀ ਬਿਲਡਿੰਗ ਦੀ ਦੁਨੀਆ ਦੇ ਵਿੱਚ ਕਰੀਏ ਤਾਂ ਇੰਟਰਨੈਸ਼ਨਲ ਲੈਵਲ ਦੀ ਪਰਸਨੈਲਿਟੀ ਸੀ, ਜੋ ਅੱਜ ਹੁਣ ਉਸ ਦੇ ਵਿੱਚ ਗਲਤੀ ਕਿਸ ਦੀ ਹੈ ਇਹ ਤਾਂ ਜਾਂਚ ਦਾ ਵਿਸ਼ਾ ਹੈ, ਪਰ ਪਰਿਵਾਰ ਵੱਲੋਂ ਹੁਣ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਨਿਭਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਤਿੰਨ ਵਜੇ ਦੇ ਕਰੀਬ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਜਾਏਗਾ। ਜੀ
ਠੀਕ ਹੈ, ਧੰਨਵਾਦ ਰਾਜੀਵ, ਸ਼ੁਕਰੀਆ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਇਸ ਵੇਲੇ ਪਰਿਵਾਰ ਦੇ ਵਿੱਚ ਗਮ ਦਾ ਮਾਹੌਲ ਹੈ, ਪਰਿਵਾਰਿਕ ਮੈਂਬਰ ਕੋਈ ਕਿਸੇ ਕਿਸੇ ਤਰ੍ਹਾਂ ਦੀ ਗੱਲਬਾਤ ਵੀ ਨਹੀਂ ਕਰ ਰਹੇ। ਸਿਰਫ ਇਹ ਜਾਣਕਾਰੀ ਹੈ ਕਿ ਤਿੰਨ ਵਜੇ ਵਰਿੰਦਰ ਘੁੰਮਣ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ ਉਹਨਾਂ ਦਾ ਜੱਦੀ ਪਿੰਡ ਜਮਸ਼ੇਰ ਖਾਸ, ਜਿੱਥੋਂ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਤਸਵੀਰਾਂ ਦਿਖਾ ਰਹੇ ਸੀ, ਜਾਣਕਾਰੀ ਸਾਂਝੀ ਕਰ ਰਹੇ ਸੀ। ਪਰਿਵਾਰ ਦੇ ਵਿੱਚ ਗਮ ਦਾ ਮਾਹੌਲ ਹੈ, ਉਹਨਾਂ ਦੇ ਰਿਸ਼ਤੇਦਾਰ, ਸਕੇ ਸੰਬੰਧੀ, ਯਾਰ ਮਿੱਤਰ, ਹੋਰ ਪਿੰਡ ਵਾਸੀ ਨੇੜੇ ਦੇ, ਉਹ ਸਾਰੇ ਉੱਥੇ ਉਹਨਾਂ ਦੇ ਪਰਿਵਾਰ ਦੇ ਨਾਲ ਮੌਜੂਦ ਨੇ। ਇਸ ਦੁੱਖ ਦੀ ਘੜੀ ਦੇ ਵਿੱਚ ਕੁਝ ਜਿਹੜੇ ਸਿਆਸੀ ਆਗੂ ਨੇ ਉਹ ਵੀ ਪਹੁੰਚ ਰਹੇ ਨੇ। ਪ੍ਰਗਟ ਸਿੰਘ ਜਿਹੜੇ ਕਾਂਗਰਸ ਦੇ ਵਿਧਾਇਕ ਨੇ, ਕਿਉਂਕਿ ਉਹਨਾਂ ਦਾ ਹਲਕਾ ਵੀ ਪੈਂਦਾ, ਇਸ ਕਰਕੇ ਉਹਨਾਂ ਦੀ ਵੈਸੇ ਵੀ ਕਾਫੀ ਨੇੜਤਾ ਸੀ ਘੁੰਮਣ ਪਰਿਵਾਰ ਦੇ ਨਾਲ, ਤਾਂ ਇਸ ਕਰਕੇ ਪ੍ਰਗਟ ਸਿੰਘ ਵੀ ਉਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋਏ ਨੇ।
ਤਾਂ ਸਾਡੇ ਨਾਲ ਡਾਕਟਰ ਹਰਿੰਦਰ ਸਿੰਘ ਬੇਦੀ ਜੁੜੇ ਨੇ, ਹਾਰਟ ਸਰਜਨ ਨੇ। ਡਾਕਟਰ ਬੇਦੀ ਤੋਂ ਜਾਣਦੇ ਹਾਂ ਕਿ ਐਸੇ ਕੇਸਿਸ ਦੇ ਵਿੱਚ ਕੀ ਕੀ ਕੁਝ ਜਿਹੜੀਆਂ ਵਜ੍ਹਾ ਨੇ ਉਹ ਰਹਿੰਦੀਆਂ ਨੇ ਜਾਂ ਕਿਉਂ ਇਹ ਜਿਹੜੇ ਮਾਮਲੇ ਨੇ ਅੱਜ ਕੱਲ੍ਹ ਵੱਧਦੇ ਜਾ ਰਹੇ ਨੇ। ਅਕਸਰ ਅਸੀਂ ਸੁਣਦੇ ਹਾਂ ਕਿ ਨੌਜਵਾਨਾਂ ਨੂੰ ਹਾਰਟ ਅਟੈਕ ਹੋ ਰਹੇ ਨੇ, ਜਿੰਮ ਦੇ ਵਿੱਚ ਜਿਹੜੇ ਖਾਸ ਕਰਕੇ ਨੌਜਵਾਨ ਕਸਰਤ ਕਰਦੇ ਨੇ ਉਹਨਾਂ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਥਾਵਾਂ ਤੇ ਇਹ ਹਾਦਸੇ ਵਾਪਰੇ ਨੇ, ਜਿਨ੍ਹਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਡਾਕਟਰ ਬੇਦੀ, ਬਹੁਤ ਬਹੁਤ ਸਵਾਗਤ ਹੈ News18 Punjab ਤੇ, ਤੁਸੀਂ ਸਮਾਂ ਕੱਢਿਆ ਜੁੜੇ, ਕਿਉਂਕਿ ਇਸ ਵੇਲੇ ਮੁੱਦਾ ਬੜਾ ਇੰਪੋਰਟੈਂਟ ਹੈ। ਅਕਸਰ ਜਦੋਂ ਕੋਈ ਐਸੀ ਘਟਨਾ ਸਾਡੇ ਸਾਹਮਣੇ ਹੁੰਦੀ ਹੈ ਫਿਰ ਅਸੀਂ ਉਸ ਦਾ ਜ਼ਿਕਰ ਕਰਦੇ ਹਾਂ। ਪਹਿਲਾਂ ਤਾਂ ਮੈਂ ਵਰਿੰਦਰ ਤੋਂ ਸ਼ੁਰੂਆਤ ਕਰੂੰਗਾ ਕਿ ਇਸ ਪੂਰੇ ਕੇਸ ਨੂੰ ਤੁਸੀਂ ਕਿਸ ਲਿਹਾਜ਼ ਨਾਲ ਦੇਖ ਰਹੇ ਹੋ, ਕਿਉਂਕਿ ਆਮ ਤੌਰ ਤੇ ਇਹ ਮੰਨਿਆ ਜਾਂਦਾ ਹੈ ਡਾਕਟਰ ਸਾਹਿਬ ਕਿ ਜੇ ਕੋਈ ਬੰਦਾ ਚੰਗਾ ਫਿੱਟ ਹੈ, ਚੰਗਾ ਹੱਟਾ ਕੱਟਾ ਹੈ, ਤੰਦਰੁਸਤ ਹੈ, ਤਾਂ ਉਸ ਨੂੰ ਤੇ ਕੋਈ ਪ੍ਰੋਬਲਮ ਹੋ ਹੀ ਨਹੀਂ ਸਕਦੀ। ਆਮ ਤੌਰ ਤੇ ਇਹ ਧਾਰਨਾ ਹੁੰਦੀ ਹੈ, ਪਰ ਕਿਉਂਕਿ ਡਾਕਟਰੀ ਭਾਸ਼ਾ ਦੇ ਵਿੱਚ ਅਸੀਂ ਉਸ ਤਰੀਕੇ ਨਾਲ ਨਹੀਂ ਸਮਝ ਸਕਦੇ ਜਾਂ ਨਹੀਂ ਦੇਖ ਸਕਦੇ, ਤੁਸੀਂ ਜ਼ਿਆਦਾ ਬਿਹਤਰ ਉਸ ਤੇ ਰੌਸ਼ਨੀ ਪਾ ਸਕਦੇ ਹੋ ਕਿ ਐਸਾ ਕੀ ਵਾਪਰਿਆ ਹੋਣਾ ਜਾਂ ਐਸੀ ਕੀ ਗੱਲ ਹੋਈ ਕਿ ਐਡਾ ਹੱਟਾ ਕੱਟਾ ਜਵਾਨ ਅਚਾਨਕ ਉਸ ਨੂੰ ਦੋ ਹਾਰਟ ਅਟੈਕ ਹੋ ਗਏ।
ਹਾਂਜੀ, ਸਤਿ ਸ਼੍ਰੀ ਅਕਾਲ ਵਿਜੇਪਾਲ ਜੀ।
ਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਬਹੁਤ ਸਾਨੂੰ ਦੁੱਖ ਹੋਇਆ ਕਿ ਇੰਨਾ ਸਾਡਾ ਪੰਜਾਬ ਦਾ ਸ਼ੇਰ ਵਰਗਾ ਬੰਦਾ ਅੱਜ ਉਹਦੀ ਮੌਤ ਹੋ ਗਈ।
ਜੀ।
ਨਾਓ ਇਹਦਾ ਦੇਖੋ, ਐਕਚੁਅਲ ਇਸ ਮਿਸਟਰ ਵਰਿੰਦਰ ਦਾ ਕਿਉਂ ਹੋਇਆ ਇਹਦਾ ਤੇ ਕਿਸੇ ਨੂੰ ਵੀ ਹਾਲੇ ਪਤਾ ਨਹੀਂ ਹੈ। ਮੈਂ ਤੇ ਬਿਲਕੁਲ ਅਣਜਾਣ ਹੈ ਕਿ ਕਿਉਂ ਮੌਤ ਹੋਈ, ਪਰ ਇਸ ਤੁਹਾਡੇ ਮਾਧਿਅਮ ਦੇ ਥਰੂ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਇਹ ਵੈਲ ਨੋਨ ਫੈਕਟ ਹੈ, ਇਹ ਸਾਰਿਆਂ ਨੂੰ ਪਤਾ ਹੈ ਸਾਨੂੰ ਕਈ ਸਾਲਾਂ ਤੋਂ ਕਿ ਜਿਹੜੇ ਮੇਲ ਬਾਡੀ ਬਿਲਡਰਸ ਹੁੰਦੇ ਆ, ਐਥਲੀਟ ਹੁੰਦੇ ਆ, ਇਹਨਾਂ 'ਚ ਹਾਰਟ ਅਟੈਕ ਦਾ ਇਨਸੀਡੈਂਸ ਪੰਜ ਗੁਣਾ ਜ਼ਿਆਦਾ ਹੁੰਦਾ ਹੈ।
ਹੂੰ ਹੂੰ ਜੀ ਜੀ।
ਇਹਦੇ 'ਚ ਮਈ ਦੋ ਹਜ਼ਾਰ ਪੱਚੀ 'ਚ ਯੂਰਪੀਅਨ ਹਾਰਟ ਜਰਨਲ 'ਚ ਇੱਕ ਰਿਸਰਚ ਪੇਪਰ ਵੀ ਪਬਲਿਸ਼ ਹੋਇਆ ਹੈ।
ਜੀ।
ਤੇ ਅਸੀਂ ਵੀ ਜਿਹੜੇ ਹਾਰਟ ਦੇ ਬਿਮਾਰੀਆਂ ਦੇ ਇਲਾਜ ਨਾਲ ਜੁੜੇ ਹੋਏ ਆ, ਸਾਨੂੰ ਵੀ ਪਤਾ ਹੈ ਕਿ ਵੀ ਜੋ ਵੀ ਮੇਲ ਬਾਡੀ ਬਿਲਡਰ ਹੁੰਦੇ ਆ ਉਹਨਾਂ 'ਚ ਰਿਸਕ ਜ਼ਿਆਦਾ ਹੈ।
ਹੂੰ
ਨਾ ਇਹ ਬੜਾ ਅਚੰਭੇ ਵਾਲੀ ਚੀਜ਼ ਹੈ ਕਿ ਜਿਹੜਾ ਬੰਦਾ ਦੇਖਣ 'ਚ ਇੰਨਾ ਮਜ਼ਬੂਤ ਹੈ ਉਹਦਾ ਹਾਰਟ ਅਟੈਕ ਕਿਉਂ ਹੋਇਆ? ਤੇ ਇਹਦੇ ਚਾਰ ਪੰਜ ਕਾਰਨ ਨੇ। ਨੰਬਰ ਇੱਕ, ਅਗੇਨ ਮੈਂ ਕਹਾਂਗਾ ਕਿ ਮੈਨੂੰ ਨਹੀਂ ਪਤਾ ਕਿ ਮਿਸਟਰ ਵਰਿੰਦਰ ਜੀ ਦਾ ਕੀ ਕਾਰਨ ਮੌਤ ਦਾ ਕਾਰਨ ਸੀ, ਬਟ ਜਨਰਲੀ ਇਹ ਪਬਲਿਸ਼ਡ ਹੈ ਕਿ ਨੰਬਰ ਇੱਕ ਹੈ ਕਿ ਇਹ ਕਈ ਲੋਕੀ ਇਹਨਾਂ ਚੋਂ ਐਨਾਬੋਲਿਕ ਸਟੀਰੋਇਡਸ ਜਾਂ ਐਨਹਾਂਸਿੰਗ ਡਰੱਗਸ ਲੈਂਦੇ ਆ।
ਠੀਕ ਹੈ,
ਈਵਨ ਇਹ ਦਿਸ ਇੰਟਰਨੈਸ਼ਨਲੀ ਨੋਨ, ਇਹ ਨਹੀਂ ਕਿ ਮੇਰੇ ਪੰਜਾਬ 'ਚ ਹੀ ਹੈ ਜਾਂ ਮੇਰੇ ਇੰਡੀਆ 'ਚ ਹੀ ਹੈ, ਇਹ ਇੰਟਰਨੈਸ਼ਨਲ ਹੈ।
ਹਰ ਜਗ੍ਹਾ ਤੇ ਹੈ। ਹਾਂਜੀ ਹਾਂਜੀ।
And if you know Mister Lance Armstrong, ਜਿਹੜਾ ਪੰਜ ਵਾਰੀ ਸਾਈਕਲਿੰਗ ਚੈਂਪੀਅਨ ਸੀਗਾ, ਉਹਨੇ ਵੀ ਬਾਅਦ ਚ ਪੰਜ ਸਾਲ ਦੇ ਬਾਅਦ ਦੱਸਿਆ ਕਿ ਮੈਂ ਡਰੱਗਸ ਲੈਂਦਾ ਸੀ।
ਹੂੰ
ਸੋ ਨੰਬਰ ਇੱਕ is drugs, ਇਹ ਡਰੱਗਸ ਨਾਲ ਹਾਰਟ ਅਟੈਕ ਦਾ ਇਨਸੀਡੈਂਸ ਵੱਧ ਜਾਂਦਾ ਹੈ।
ਹੂੰ ਹੂੰ ਹੂੰ
ਨੰਬਰ ਦੋ ਹੈ ਸੀਵੀਅਰ ਐਕਸਰਸਾਈਜ਼, ਤਾਂ ਬਹੁਤ ਸੀਵੀਅਰ ਮਤਲਬ ਇੰਟੈਂਸ ਕਹਿੰਦੇ ਜਿਹਨੂੰ, ਇੰਟੈਂਸ ਐਕਸਰਸਾਈਜ਼ ਜਿਹੜਾ ਕਰੇਗਾ ਉਹਦੇ ਹਾਰਟ ਤੇ ਸਡਨ ਸਟ੍ਰੈਸ ਪੈਂਦਾ ਹੈ।
ਹੂੰ ਹੂੰ ਠੀਕ ਹੈ
ਐਂਡ ਇਹਦੇ ਨਾਲ ਹਾਰਟ ਦੀ ਇੱਕ ਬਿਮਾਰੀ ਹੁੰਦੀ ਹੈ ਜਿਹਨੂੰ ਕਹਿੰਦੇ ਕਾਰਡੀਓ ਮਾਇਓਪੈਥੀ।
ਜੀ।
ਐਂਡ ਇਸ ਕਾਰਡੀਓਮਾਇਓਪੈਥੀ ਇੱਕ ਵਾਰੀ ਹੋ ਜਾਏ, ਉਹਦੇ ਨਾਲ ਸਡਨ ਕਾਰਡੀਅਕ ਡੈਥ, ਮਤਲਬ ਅਚਾਨਕ ਹੀ ਬੰਦੇ ਦੀ ਮੌਤ ਹੋ ਸਕਦੀ ਹੈ।
ਠੀਕ ਹੈ।
ਨੰਬਰ ਤਿੰਨ ਹੈ ਕਿ ਇਹੋ ਜਿਹੇ ਐਥਲੀਟ ਜਿਹੜੇ ਹੈ, ਪਿਛਲੇ ਓਲੰਪਿਕ ਤੁਹਾਨੂੰ ਪਤਾ ਹੈ ਕਿ ਸਾਡੀ ਆਪਣੀ ਇੱਕ ਐਥਲੀਟ ਪੰਜ ਸੌ ਗ੍ਰਾਮ ਦੇ ਕਾਰਨ ਵਜਨ ਵੱਧ ਗਿਆ ਸੀ ਤੇ ਉਹ ਡਿਸਕੁਆਲੀਫਾਈ ਹੋ ਗਈ। ਸੋ ਇਹ ਆਪਣਾ ਵਜਨ ਕੰਟਰੋਲ ਕਰਨ ਲਈ ਪਾਣੀ ਬਹੁਤ ਘੱਟ ਪੀਂਦੇ ਆ, ਡੀਹਾਈਡਰੇਟ ਹੋ ਜਾਂਦੇ ਆ। ਇਹਦੇ ਕਾਰਨ ਸਾਡਾ ਬਲੱਡ ਜਿਹੜਾ ਹੈ ਉਹ ਥਿਕ ਗਾੜਾ ਹੋ ਜਾਂਦਾ ਹੈ, ਐਂਡ ਗਾੜਾ ਬਲੱਡ ਜਿਹੜਾ ਹੈ ਉਹ ਹਾਰਟ ਅਟੈਕ ਦਾ ਬਹੁਤ ਜ਼ਰੂਰੀ ਰਿਸਕ ਫੈਕਟਰ ਹੈ।
ਹੂੰ
ਸੋ ਇਹ ਤਿੰਨ ਚਾਰ ਕਾਰਨਾਂ ਦੇ ਰੀਜ਼ਨ ਦੇ ਕਾਰਨ heart attack male, specially male ਚ ਹੁੰਦਾ ਹੈ। ਮੇਲ ਬਾਡੀ ਬਿਲਡਰ ਚ ਇਹਦਾ ਇਨਸੀਡੈਂਸ ਜ਼ਿਆਦਾ ਹੈ and this is one possibility. Now we don't know exact possibility ਕੀ ਸੀਗੀ, ਬਟ ਇਹ ਇੱਕ ਪੋਸਿਬਿਲਿਟੀ ਹੈਗੀ।
ਹੂੰ ਕਿਉਂਕਿ ਡਾਕਟਰ ਸਾਹਿਬ, ਉਹਨਾਂ ਦੇ ਜਿਹੜੇ ਪਰਿਵਾਰਿਕ ਮੈਂਬਰ ਸੀ ਜਾਂ ਜਿਹੜੇ ਉਹਨਾਂ ਦੇ ਕੋਈ ਸਾਥੀ ਸੀ ਉਸ ਵੇਲੇ ਉਹਨਾਂ ਦੇ ਨਾਲ ਗਏ ਸੀ ਹਸਪੀਟਲ ਦੇ ਵਿੱਚ, ਉਹਨਾਂ ਨੇ ਕਿਹਾ ਕਿ ਬੜੀ ਮਾਈਨਰ ਸਰਜਰੀ ਸੀ, ਮੋਢੇ ਮੋਢੇ ਦਾ ਮਸਲ ਇੰਜਰੀ ਹੋਈ ਸੀ ਔਰ ਬੜੀ ਮਾਈਨਰ ਸਰਜਰੀ ਸੀ, ਉਹਨਾਂ ਨੇ ਸ਼ਾਮ ਨੂੰ ਵਾਪਸ ਵੀ ਆ ਜਾਣਾ ਸੀ ਕਰਵਾ ਕੇ, ਪਰ ਆਪਰੇਸ਼ਨ ਥੀਏਟਰ 'ਚੋਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਮੌਤ ਹੋ ਗਈ। ਦੋ ਹਾਰਟ ਅਟੈਕ ਉਹਨਾਂ ਨੂੰ ਆਏ ਔਰ ਇਹ ਵੀ ਕਿਹਾ ਗਿਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਿ ਉਹਨਾਂ ਦੀ ਬਾਡੀ ਨੀਲੀ ਪੈ ਗਈ ਸੀ। ਹੁਣ ਉਹ ਨੀਲੀ ਕਿਉਂ ਪੈ ਗਈ ਜਾਂ ਪਰਿਵਾਰਕ ਮੈਂਬਰ ਜਿਹੜੀ ਗੱਲ ਕਹਿ ਰਹੇ ਨੇ ਕਿਉਂ ਇਹ ਚੀਜ਼ ਹੋਈ, ਕੀ ਕੋਈ ਕੋਈ ਐਨਸਥੀਸੀਆ ਨਾਲ ਰਿਲੇਟਡ ਕੋਈ ਪ੍ਰੋਬਲਮ ਹੋ ਸਕਦੀ?
ਦੇਖੋ, ਐਨਸਥੀਸੀਆ ਤੇ ਰਿਸਕ ਫੈਕਟਰ ਤੇ ਹੈ ਹੀ, ਇਹ ਕਿਸੇ ਵੀ ਮਰੀਜ਼ 'ਚ ਹੋ ਸਕਦਾ ਹੈ, ਪਲੱਸ ਬਾਡੀ ਬਿਲਡਰ, ਕਿਉਂਕਿ ਰਿਸਕ ਫੈਕਟਰ ਮੈਂ ਜੋ ਗਿਣਾਇਆ ਹੈ ਤੁਹਾਨੂੰ, ਉਹਦੇ ਕਾਰਨ ਇਹ ਰਿਸਕ ਫੈਕਟਰ ਥੋੜਾ ਜਿਹਾ ਜ਼ਿਆਦਾ ਹੋ ਜਾਂਦਾ ਹੈ।
ਹੂੰ ਹੂੰ
ਐਗਜ਼ੈਕਟ ਕਾਰਨ ਕੀ ਹੈ ਇਹ ਤੇ ਸਾਨੂੰ ਪੋਸਟਮਾਰਟਮ ਦੇ ਬਾਅਦ ਸ਼ਾਇਦ ਪਤਾ ਚੱਲੇ। ਸੋ ਇਹਦੇ ਚ ਅਸੀਂ ਮੈਂ ਕੁਝ ਕਹਿਣਾ ਨਹੀਂ ਚਾਹਾਂਗਾ, ਕਿਉਂਕਿ ਡਾਕਟਰ ਤੇ ਸਾਰੇ ਦੇਖੋ ਜਿਸ ਹਸਪੀਟਲ ਵੀ ਗਏ ਆ ਅੱਛੇ ਡਾਕਟਰ ਨੇ ਸਾਰੇ, ਆਪਣੇ ਖਿਆਲ ਰੱਖਦੇ ਆ, ਪਰ ਜਿਹੜਾ ਜਦ ਰਿਐਕਸ਼ਨ ਹੋ ਜਾਂਦਾ ਹੈ ਤੇ ਉਹਦਾ ਕੋਈ ਕੁਝ ਇਮੀਡੀਏਟਲੀ ਕਰ ਨਹੀਂ ਸਕਦਾ ਕੁਝ।
ਹੂੰ ਠੀਕ ਹੈ। ਹੂੰ ਹੂੰ ਅੱਛਾ ਡਾਕਟਰ ਸਾਹਿਬ, ਕੱਲ ਮੈਂ ਡਾਕਟਰ ਬਾਲੀ ਜੁੜੇ ਹੋਏ ਸੀ, ਐਚ ਕੇ ਬਾਲੀ, ਉਹਨਾਂ ਨਾਲ ਮੈਂ ਗੱਲ ਕਰ ਰਿਹਾ ਸੀ, ਉਹਨਾਂ ਨੇ ਗੱਲ ਕਹੀ, ਕਹਿੰਦੇ ਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਜੇ ਤੁਸੀਂ ਦੇਖਣ ਦੇ ਵਿੱਚ ਬੜੇ ਰਿਸ਼ਟ ਪੁਸ਼ਟ ਹੋ, ਹੱਟੇ ਕੱਟੇ ਹੋ, ਬੜਾ ਜਵਾਨ ਬੰਦਾ ਨਜ਼ਰ ਆਉਂਦਾ ਤਾਂ ਤੁਹਾਡਾ ਹਾਰਟ ਵੀ ਓਨਾ ਹੀ ਰਿਸ਼ਟ ਪੁਸ਼ਟ ਹੋਵੇ, ਰਾਈਟ?
ਬਿਲਕੁਲ ਠੀਕ। ਇਹਨੂੰ ਕਹਿੰਦੇ ਕਾਰਡੀਓਮਾਇਓਪੈਥੀ ਜਿਹੜੀ ਹੈ ਕਿ ਹਾਰਟ ਦਾ ਜੇ ਮਸਲ ਜਿਹੜਾ ਹੈ ਬਹੁਤ ਜ਼ਿਆਦਾ ਸਟਰੋਂਗ ਹੋ ਜਾਏ, ਓਵਰ ਸਟਰੋਂਗ ਹੋ ਜਾਏ, ਤੇ ਉਹ ਫਿਰ ਹਾਰਟ ਅਟੈਕ ਨੂੰ ਉਹਦਾ ਰਿਸਕ ਵੱਧ ਜਾਂਦਾ ਹੈ।
ਹੂੰ ਹੂੰ ਹੂੰ
ਤੇ ਬਿਲਕੁਲ ਠੀਕ ਕਿਹਾ ਤੁਸੀਂ।
ਹੂੰ ਅੱਛਾ ਡਾਕਟਰ ਸਾਹਿਬ, ਫਿਰ ਤੁਸੀਂ ਜਿਹੜਾ ਜਿਮ ਵਾਲਿਆਂ ਦਾ ਜ਼ਿਕਰ ਕੀਤਾ, ਇਸ ਵੇਲੇ ਬਹੁਤ ਸਾਰੇ ਐਸੇ ਸਾਡੇ ਦਰਸ਼ਕ ਨੇ ਜਿਹੜੇ ਤੁਹਾਨੂੰ ਸੁਣ ਰਹੇ ਨੇ ਕਿ ਜਿਹੜੇ ਜਿਮ ਦੇ ਵਿੱਚ ਐਕਸਰਸਾਈਜ਼ ਕਰਦੇ ਨੇ, ਈਵਨ ਉਹਨਾਂ ਦੇ ਪਰਿਵਾਰ ਵੀ ਸੁਣ ਰਹੇ ਹੋਣਗੇ, ਤਾਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਕਿ ਤੁਸੀਂ ਜੇ ਜਿਮ ਜਾਣਾ ਹੈ, ਠੀਕ ਹੈ ਅੱਜ ਕੱਲ੍ਹ ਐਕਸਰਸਾਈਜ਼ ਤੁਹਾਡਾ ਇੱਕ ਜ਼ਿੰਦਗੀ ਦਾ ਹਿੱਸਾ ਬਣ ਗਈ ਹੈ, ਥੋੜੀ ਬਹੁਤ ਐਕਸਰਸਾਈਜ਼ ਹਰ ਕੋਈ ਕਰਦਾ ਹੈ, ਕੋਸ਼ਿਸ਼ ਕਰਦਾ, ਕੋਈ ਵਾਕ ਕਰਦਾ, ਕੋਈ ਜਿਮ ਜਾਂਦਾ, ਕੋਈ ਘਰੇ ਸਾਈਕਲਿੰਗ ਕਰ ਲੈਂਦਾ, ਕੋਈ ਟ੍ਰੈਡਮਿਲ ਕਰ ਲੈਂਦਾ, ਹਰ ਜਿੰਨਾ ਕੁ ਕਿਸੇ ਵੀ ਬੰਦੇ ਨੂੰ ਜ਼ਰੂਰਤ ਹੁੰਦੀ ਹੈ ਜਾਂ ਜਿੰਨਾ ਕੋਈ ਸਮਾਂ ਕੱਢ ਪਾਉਂਦਾ ਉਸ ਹਿਸਾਬ ਨਾਲ ਕਰ ਪੈਂਦਾ। ਸੋ ਕਿਹੜੀਆਂ ਗੱਲਾਂ ਦਾ ਧਿਆਨ ਤੁਹਾਡੇ ਹਿਸਾਬ ਨਾਲ ਰੱਖਣਾ ਚਾਹੀਦਾ ਹੈ ਖਾਸ ਤੌਰ ਤੇ, ਕਿਉਂਕਿ ਜਿਵੇਂ ਅਲੱਗ-ਅਲੱਗ ਐਕਸਰਸਾਈਜ਼, ਜਿਹੜੇ ਜਿਮ 'ਚ ਜਾਂਦੇ ਆ ਉਹ ਜਾਣਦੇ ਹੋਣਗੇ ਕਿ ਅਲੱਗ-ਅਲੱਗ, ਜਿਵੇਂ ਇੱਕ ਦਿਨ ਕੋਈ ਤੁਹਾਡੀ ਚੈਸਟ ਦੀ ਐਕਸਰਸਾਈਜ਼ ਹੋ ਗਈ, ਫਿਰ ਅਗਲੇ ਦਿਨ ਤੁਸੀਂ ਬੈਕ ਦੀ ਐਕਸਰਸਾਈਜ਼ ਕਰ ਲਈ, ਫਿਰ ਤੁਸੀਂ ਸ਼ੋਲਡਰ ਕਰ ਲਏ, ਫਿਰ ਤੁਸੀਂ ਲੈਗਸ ਕਰ ਲਈਆਂ, ਫਿਰ ਤੁਸੀਂ ਬਾਈਸੈਪ ਕਰ ਲਏ, ਔਰ ਇੱਕ ਦਿਨ ਕਾਰਡੀਓ ਦੇ ਲਈ ਵੀ ਰੱਖਿਆ ਹੁੰਦਾ ਹੈ, ਜੋ ਜੋ ਜਿਮ ਦਾ ਰੂਟੀਨ ਹੁੰਦਾ ਮੋਟੇ ਤੌਰ ਤੇ ਅਸੀਂ ਜਾਣਦੇ ਹਾਂ। ਸੋ ਉਹਨੂੰ ਫਿਰ ਕਿਵੇਂ ਤੁਸੀਂ ਜਿਹੜਾ ਹੈ ਅੱਗੇ ਵਧਾ ਸਕਦੇ ਹੋ?
ਇਹ ਬਹੁਤ ਇੰਪੋਰਟੈਂਟ ਗੱਲ ਤੁਸੀਂ ਛੇੜੀ ਹੈ।
ਹੂੰ
ਐਂਡ ਸਭ ਤੋਂ ਜ਼ਰੂਰੀ ਹੈ ਕਿ ਜਿਮ ਜੁਆਇਨ ਕਰਨ ਤੋਂ ਪਹਿਲੇ ਇੱਕ ਮੈਡੀਕਲ ਚੈੱਕਅਪ ਜ਼ਰੂਰ ਕਰਾਓ।
ਠੀਕ ਹੈ।
ਜਿਹੜੇ ਵੀ ਜਿਮ ਜਾਓ, ਉੱਥੇ ਇੱਕ ਕੋਚ ਤੁਹਾਨੂੰ ਇੰਡੀਵਿਜੂਅਲ ਕੋਚ ਐਟਲੀਸਟ ਸ਼ੁਰੂ ਚ ਤੇ ਹੋਣਾ ਚਾਹੀਦਾ ਹੈ।
ਠੀਕ ਹੈ।
ਐਂਡ ਕੋਚ ਜਿਹੜਾ ਵੈਲ ਕੁਆਲੀਫਾਈਡ ਕੋਚ ਹੋਏ, ਬੋਰਡ ਸਰਟੀਫਾਈਡ ਕੋਚ ਹੋਏ।
ਹੂੰ
ਐਂਡ ਇੱਕ ਸਾਡੀ ਫੈਡਰੇਸ਼ਨ ਹੈ, International Federation of Body Builders, ਉਹਨੇ ਇੱਕ ਗਾਈਡਲਾਈਨ ਦਿੱਤੀ ਹੋਈ ਹੈ ਕਿ ਨੰਬਰ ਇੱਕ ਹੈ ਕਿ ਤੁਹਾਡਾ ਮੈਡੀਕਲ ਚੈੱਕਅਪ ਚਾਹੀਦਾ ਹੈ, ਨੰਬਰ ਦੋ ਹੈ ਕਿ ਇੰਟੈਂਸ ਐਕਸਰਸਾਈਜ਼, ਮਤਲਬ ਬਹੁਤ ਸੀਵੀਅਰ ਐਕਸਰਸਾਈਜ਼ ਇੱਕਦਮ ਨਾ ਕੀਤੀ ਜਾਏ, ਇੱਕ ਵਾਰਮ ਅਪ ਪੀਰੀਅਡ ਹੋਣਾ ਚਾਹੀਦਾ ਹੈ, ਇੱਕ ਕੂਲ ਡਾਊਨ ਪੀਰੀਅਡ ਹੋਣਾ ਚਾਹੀਦਾ ਹੈ।
ਹੂੰ
ਇਸ ਲਈ ਇੱਕ ਪੜ੍ਹੇ ਲਿਖੇ ਕੁਆਲੀਫਾਈਡ ਕੋਚ ਦੀ ਬਹੁਤ ਜ਼ਰੂਰੀ ਹੈ ਹੋਣਾ।
ਹੂੰ
ਐਂਡ ਤੀਜਾ ਹੈ ਕਿ ਜੇ ਥੋੜਾ ਵੀ ਕੋਈ ਸਿੰਪਟਮ ਹੋਏ ਤੇ ਜਿਮ ਵਿੱਚ ਰਿਵਾਈਵ ਕਰਨ ਦਾ, ਜਿਸ ਤਰ੍ਹਾਂ ਸ਼ੌਕ ਦੇਣ ਦਾ, ਜਾਂ ਜਿਹੜਾ ਜਿਮ ਦਾ ਕੋਚ ਹੈ ਉਹਨੂੰ ਸੀਪੀਆਰ ਦੀ ਟ੍ਰੇਨਿੰਗ ਹੋਣੀ ਚਾਹੀਦੀ ਹੈ।
ਹੂੰ
ਇਹ ਤੇ ਇਨਫੈਕਟ ਪੂਰੇ ਦੇਸ਼ ਵਿੱਚ ਸਾਰਿਆਂ ਨੂੰ ਹੋਣੀ ਚਾਹੀਦੀ ਹੈ, ਪਰ ਜਿਮ ਵਿੱਚ ਹੋਰ ਵੀ ਇਹਦਾ ਇੰਪੋਰਟੈਂਸ ਹੋ ਜਾਂਦਾ ਹੈ।
ਹੂੰ
ਐਂਡ ਇਹ ਸਾਰੀ ਗਾਈਡਲਾਈਨ ਇਹ ਨਹੀਂ ਹੈ ਕਿ ਮੈਂ ਕਹਿ ਰਿਹਾ, ਇਹ ਲਿਖੀ ਹੋਈ ਗਾਈਡਲਾਈਨਸ ਹੈ।
ਹੂੰ
ਇੰਟਰਨੈਸ਼ਨਲ ਫੈਡਰੇਸ਼ਨ ਜਿਹਦੇ ਚ ਇੰਡੀਆ ਵੀ ਆਉਂਦਾ ਹੈ ਓਬਵੀਅਸਲੀ, ਉਹਦੇ ਚ ਵੀ ਇਹ ਗਾਈਡਲਾਈਨ ਹੈਗੀ ਹੈ।
ਹੂੰ
ਐਂਡ ਇਹ ਬਹੁਤ ਜ਼ਰੂਰੀ ਹੈ ਕਿ ਜਿਮ ਜਾਣ ਤੋਂ ਪਹਿਲੇ ਇਹ ਸਾਰਾ ਫੋਲੋ ਕੀਤਾ ਜਾਏ।
ਹੂੰ ਔਰ ਦੂਸਰਾ ਡਾਕਟਰ ਸਾਹਿਬ, ਜਿਹੜਾ ਜਿਵੇਂ ਖਾਣ ਪਾਣ ਦੇ ਵਿੱਚ ਪ੍ਰੋਟੀਨ ਹੋ ਗਿਆ, ਕੁਝ ਹੋਰ ਐਸੇ ਜਿਹੜੇ ਪ੍ਰੋਡਕਟ ਹੋ ਗਏ ਜਿਹੜੇ ਲਏ ਜਾਂਦੇ ਆ, ਇੱਥੋਂ ਤੱਕ ਕਿ ਕਈ ਤੇ ਇੰਜੈਕਸ਼ਨਸ ਵਗੈਰਾ ਵੀ ਲੈਂਦੇ ਆ ਬਾਡੀ ਨੂੰ ਪੰਪ ਕਰਨ ਦੇ ਲਈ ਜਾਂ ਫਲਾਵਟ ਮਸਲ ਹੋਰ ਜ਼ਿਆਦਾ ਕਿ ਉਹਨਾਂ ਨੂੰ ਉਹਦੇ ਵਿੱਚ ਕੱਟਸ ਦਿਖਣ, ਉਸ ਦੇ ਲਈ ਇੰਜੈਕਸ਼ਨ ਤੱਕ ਲਏ ਜਾਂਦੇ ਆ। ਸੋ ਕੀ ਇਹ ਚੀਜ਼ਾਂ ਮਤਲਬ ਡਾਇਰੈਕਟਲੀ ਹਾਰਮਫੁਲ ਨੇ ਬਾਡੀ, ਇਹ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ?
ਇਹ ਤੇ ਦੇਖੋ ਹੰਡਰਡ ਪਰਸੈਂਟ ਹਾਰਮਫੁਲ ਹੈ।
ਹੂੰ
ਐਂਡ ਇਹ ਜੋ ਵੀ ਡਾਕਟਰ ਕੋਲ ਜਾਓਗੇ ਉਹ ਤੇ ਟੋਟਲੀ ਮਨਾ ਕਰ ਦੇਗਾ। ਤੇ ਕੁਝ ਜਿਮ ਹੈਗੇ ਜਿੱਥੇ ਇਹ ਨਹੀਂ ਦਿਏ ਜਾਂਦੇ, ਉਹ ਕਹਿੰਦੇ ਜੀ ਤੁਸੀਂ ਨਾਰਮਲ ਡਾਈਟ ਖਾਓ ਜਾਂ ਪ੍ਰੋਟੀਨ ਇਨਕਰੀਜ਼ ਕਰ ਲਓ ਡਾਈਟ ਦੇ ਵਿੱਚ, ਨਾਟ ਕਿ ਪ੍ਰੋਟੀਨ ਪਾਊਡਰ ਖਾਓ ਤੇ ਐਨਾਬੋਲਿਕ ਸਟੀਰੋਇਡ ਲਓ।
ਹੂੰ
ਸੋ ਇਹ ਤੇ ਸਾਰਿਆਂ ਨੂੰ ਪਤਾ ਵੀ ਹੈ, ਸਪੈਸ਼ਲੀ ਕੋਚ ਜਿਹੜਾ ਹੁੰਦਾ ਹੈ ਉਹਨੂੰ ਪਤਾ ਹੁੰਦਾ ਹੈ ਕਿ ਇਹ ਮੇਰੇ ਬੱਚੇ ਨੂੰ ਨਹੀਂ ਦੇਣੀ ਚਾਹੀਦੀ, ਪਰ ਫਿਰ ਵੀ ਫॉर ਵਟਐਵਰ ਰੀਜ਼ਨ ਕਿ ਅਸੀਂ ਪਹਿਲੇ ਆਉਣਾ ਚਾਹੁੰਦੇ ਹਾਂ ਜਾਂ weight control ਕਰਨਾ ਚਾਹੁੰਦੇ ਹਾਂ, ਉਹ ਖੁਦ ਹੀ ਦੇ ਦਿੰਦੇ ਆ।
ਹੂੰ
ਸੋ ਇਹਦਾ ਤੇ ਜਿੰਨੇ ਵੀ ਮੈਂ ਸ਼ਬਦ ਕੜੀ ਨਿੰਦਾ ਕਰਾਂ ਉਹ ਘੱਟ ਹੋਏਗਾ।
ਹੂੰ ਹੂੰ
ਇਹ ਐਬਸੋਲੂਟਲੀ ਐਬਸੋਲੂਟਲੀ ਨੋ।
ਹੂੰ।
ਅੱਛਾ ਡਾਕਟਰ ਸਾਹਿਬ, ਇਹ ਤੇ ਇੱਕ ਪਾਰਟ ਹੋ ਗਿਆ ਕਿ ਜਿਹੜੇ ਜਿਮ ਜਾਂਦੇ ਆ, ਜਿਹੜੇ ਐਕਸਰਸਾਈਜ਼ ਕਰਦੇ ਆ, ਬਾਡੀ ਬਿਲਡਰ ਹੈ। ਵੈਸੇ ਵੀ ਅਮੂਮਨ ਪਿਛਲੇ ਟਾਈਮ ਦੇ ਵਿੱਚ ਬਹੁਤ ਦੇਖਿਆ ਕਿ ਜਿਹੜੇ ਯੰਗਸਟਰਸ ਨੇ, ਜਵਾਨ, ਇੱਕ ਦਿਨ ਤੁਸੀਂ ਵੀਡੀਓ ਦੇਖਿਆ ਹੋਣਾ, ਇੱਕ ਲੜਕਾ ਕ੍ਰਿਕਟ ਖੇਲ ਰਿਹਾ ਸੀ, ਸ਼ਾਟ ਖੇਲਿਆ ਔਰ ਸ਼ਾਟ ਖੇਲਦੇ ਹੀ ਬੈਠ ਗਿਆ ਔਰ ਉੱਥੇ ਹੀ ਗਿਰ ਗਿਆ। ਬਹੁਤ ਸਾਰੇ ਐਸੇ ਪਲੇਅਰਸ, ਉਹਨਾਂ ਦੀਆਂ ਤਸਵੀਰਾਂ ਆਈਆਂ, ਕੋਈ ਤੁਰਿਆ ਜਾਂਦਾ, ਕੋਈ ਸ਼ਖਸ ਆਪਣੀ ਸ਼ਾਪ ਤੇ ਬੈਠਾ ਹੈ, ਕੁਰਸੀ ਤੇ ਬੈਠਾ ਔਰ ਬੈਠਾ ਬੈਠਾ ਇੱਕਦਮ ਗਿਰ ਗਿਆ। ਯੰਗ ਏਜ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਸਟੂਡੈਂਟਸ ਬਾਹਰ ਗਏ ਨੇ, ਬੜੀਆਂ ਖਬਰਾਂ ਆਉਂਦੀਆਂ, ਬਾਹਰ ਪੜਨ ਗਏ ਸੀ, ਉੱਥੇ ਅਚਾਨਕ ਹਾਰਟ ਅਟੈਕ ਹੋ ਗਿਆ। ਇਹਦੀਆਂ ਕੀ ਵਜ੍ਹਾ ਨੇ?
ਹਾਂਜੀ, ਇਹ ਸਿਰਫ ਬਾਹਰ ਨਹੀਂ ਹੈ, ਇਹ ਸਾਡੇ ਇੰਡੀਆ 'ਚ ਵੀ ਹੈ।
ਹਾਂਜੀ
ਐਂਡ ਪਿਛਲੇ ਹਫਤੇ ਹੀ ਮੈਂ ਇੱਕ ਬੱਤੀ ਸਾਲ ਦੇ ਪੇਸ਼ੈਂਟ ਦਾ ਆਪਰੇਸ਼ਨ ਕਰਨਾ ਪਿਆ, ਇੰਨੀ ਜ਼ਿਆਦਾ ਬਿਮਾਰੀ ਉਹਨੂੰ ਹੋ ਗਈ ਸੀ।
ਜੀ।
ਤੇ ਜੇ ਤੁਸੀਂ ਪੁੱਛੋਗੇ ਜੀ ਇੱਕ ਕਾਰਨ ਕੀ ਹੈਗਾ, ਇਹ ਹੈ ਤਣਾਅ, ਸਟ੍ਰੈਸ ਜਾਂ ਤਣਾਅ।
ਹੂੰ ਜੀ,
ਐਂਡ ਇਨਫੈਕਟ ਮੈਨੂੰ ਬਹੁਤ ਦੁੱਖ ਹੁੰਦਾ ਹੈ ਕਹਿੰਦੇ ਹੋਏ ਕਿ ਮੇਰੇ ਆਪਣੇ ਪ੍ਰੋਫੈਸ਼ਨ ਡਾਕਟਰਸ ਵਿੱਚ ਵੀ ਹਾਰਟ ਡਿਜ਼ੀਜ਼ ਵੱਧ ਗਈ ਹੈ। ਪਿਛਲੇ ਛੇ ਮਹੀਨਿਆਂ 'ਚ ਅਸੀਂ ਚਾਰ ਡਾਕਟਰ ਲੂਜ਼ ਕੀਤੇ ਹੈ, ਉਹਨਾਂ ਚੋਂ ਇੱਕ ਕਾਰਡੀਅਕ ਸਰਜਨ ਵੀ ਸੀਗਾ, ਜਿਨ੍ਹਾਂ ਨੂੰ ਅਨਫੋਰਚੂਨੇਟਲੀ ਪੈਂਤੀ ਸਾਲ ਦੀ ਏਜ ਵਿੱਚ ਹਾਰਟ ਅਟੈਕ ਹੋ ਗਿਆ।
ਹੂੰ ਹੂੰ
ਸੋ ਨੰਬਰ ਇੱਕ ਸਟ੍ਰੈਸ ਹੈ, ਨੰਬਰ ਦੋ ਹੈ ਸਾਡਾ ਖਾਣ ਪਾਨ ਦਾ, ਘਿਓ ਮੱਖਣ ਮਲਾਈ ਖਾਓ ਜ਼ਰੂਰ, ਪਰ ਉਹਨੂੰ ਇੰਨਾ ਨਾ ਖਾਓ ਕਿ ਤੁਹਾਡੇ ਚਰਬੀ ਬਣ ਕੇ ਤੁਹਾਡੇ ਹਾਰਟ ਦੇ ਅੰਦਰ ਬੈਠ ਜਾਏ।
ਹੂੰ ਠੀਕ ਹੈ, ਠੀਕ ਹੈ।
ਸੋ ਇਹ ਐਂਡ ਤੀਜਾ ਹੈ ਜਿਹੜੇ ਡਰੱਗਸ ਲੈਂਦੇ ਆ, ਚਾਹੇ ਉਹ ਐਨਾਬੋਲਿਕ ਸਟੀਰੋਇਡਸ ਹੋਣ, ਚਾਹੇ ਉਹ ਨਸ਼ੇ ਵਾਲੇ ਡਰੱਗਸ ਹੋਣ, ਪਲੱਸ ਐਲਕੋਹਲ ਜਾਂ ਡਰਿੰਕ, ਇਹ ਬਿਲਕੁਲ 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 ਅਵੋਇਡ ਕਰਨੀ ਚਾਹੀਦੀ ਹੈ।
ਹੂੰ ਹੂੰ ਅੱਛਾ ਜੀ ਡਾਕਟਰ ਸਾਹਿਬ, ਆਪ ਖਾਣ ਪਾਣ ਦਾ ਆਪਾਂ ਜ਼ਿਕਰ ਕਰਦੇ ਹਾਂ ਕਿ ਖਾਣ ਪਾਣ ਜਿਹੜਾ ਹੈ ਉਹ ਬਿਲਕੁਲ ਬਦਲ ਚੁੱਕਿਆ ਹੈ।
ਸੋ ਇਹ ਤਿੰਨ ਚਾਰ ਚੀਜ਼ਾਂ ਜੇ ਰੱਖੀਏ ਤੇ ਫਿਰ
ਅਸੀਂ ਅੱਜ ਕੱਲ ਆਨਲਾਈਨ ਬੈਠੇ ਬੈਠੇ ਆ ਆਰਡਰ ਕਰਤਾ, ਕੁਝ ਵੀ ਮੰਗਵਾ ਲਿਆ, ਐਸੀਆਂ ਸਰਵਿਸਿਜ਼ ਚੱਲ ਪਈਆਂ ਨੇ ਕਿ ਚੀਜ਼ਾਂ ਈਜ਼ੀ ਹੋ ਗਈਆਂ ਔਰ ਪੰਦਰਾਂ ਮਿੰਟ 'ਚ, ਵੀਹ ਮਿੰਟ 'ਚ ਤੁਹਾਡੇ ਦਰਵਾਜ਼ੇ ਤੇ ਚੀਜ਼ ਪਹੁੰਚ ਜਾਣੀ ਹੈ। ਉਸ ਸਭ ਦੇ ਚੱਲਦੇ ਜੰਕ ਫੂਡ ਦਾ ਚਲਨ ਬੇਹੱਦ ਵੱਧ ਗਿਆ, ਕਿਉਂਕਿ ਵੈਸੇ ਤਾਂ ਬੰਦਾ ਕਈ ਵਾਰੀ ਕਹਿੰਦੇ ਆ ਵੀ ਜੇ ਜਾ ਕੇ ਖਾਣਾ ਤਾਂ ਆਪਾਂ ਪੰਜਾਬੀ 'ਚ ਕਹਿੰਦੇ ਆ ਵੀ ਘੇਸਲ ਵੱਟ ਜਾਂਦੇ ਆ ਕਿ ਯਾਰ ਛੱਡ ਪਰੇ ਕੌਣ ਜਾਏਗਾ, ਪਰ ਅੱਜ ਕੱਲ੍ਹ ਤਾਂ ਜਦੋਂ ਤੁਹਾਡੇ ਦਰਵਾਜ਼ੇ ਤੇ ਪੰਦਰਾਂ ਮਿੰਟਾਂ ਦੇ ਵਿੱਚ ਪਹੁੰਚ ਜਾਣੀ ਹੈ ਤੇ ਫਿਰ ਤੇ ਇਹਨਾਂ ਚੀਜ਼ਾਂ ਦਾ ਦੀ ਦਾ ਜਿਹੜਾ ਚੱਲਣ ਹੈ ਉਹ ਦਿਨੋਂ ਦਿਨ ਹੋਰ ਇਸੇ ਤਰੀਕੇ ਨਾਲ ਵੱਧਦਾ ਜਾਣਾ ਹੈ। ਔਰ ਜਦੋਂ ਐਸੀਆਂ ਘਟਨਾਵਾਂ ਹੁੰਦੀਆਂ ਨੇ, ਕੋਈ ਇਸ ਤਰੀਕੇ ਨਾਲ ਛੱਡ ਕੇ ਚਲਾ ਜਾਂਦਾ ਹੈ ਯੰਗ ਉਮਰ ਦੇ ਵਿੱਚ, ਫਿਰ ਅਸੀਂ ਘੱਟੋ ਘੱਟ ਸੋਚਣ ਨੂੰ ਮਜਬੂਰ ਤੇ ਜ਼ਰੂਰ ਹੋਣੇ ਚਾਹੀਦੇ ਹਾਂ।
ਬਿਲਕੁਲ ਜੀ, ਇਹ ਤੇ ਮੈਂ ਆਪਣੇ ਜੋ ਵੀ ਪੇਸ਼ੈਂਟ ਆਉਂਦੇ ਆ ਉਹਨਾਂ ਨੂੰ ਇਹੀ ਸਮਝਾਉਣਾ ਹੈ, ਈਵਨ ਲੈਕਚਰ ਦੇਣਾ ਜਦ, ਕਿ ਅਸੀਂ ਜੇ ਨਹੀਂ ਖਿਆਲ ਕੀਤਾ ਤੇ ਫਿਰ ਪੂਰੀ ਸਾਡੀ ਹਿਸਟਰੀ ਜਿਹੜੀ ਹਿਊਮਨ ਕਾਈਂਡ ਦੀ ਲੱਖਾਂ ਸਾਲ ਦੀ ਹਿਸਟਰੀ ਹੈ, ਉਹਦੇ 'ਚ ਪਹਿਲੀ ਵਾਰੀ ਹੋਏਗਾ ਕਿ ਸਾਡੀ ਦੂਜੀ ਪੀੜ੍ਹੀ, ਸਾਡੇ ਬੱਚੇ, ਇਹਨਾਂ ਦੀ ਉਮਰ ਸਾਡੇ ਤੋਂ ਘੱਟ ਹੋਏਗੀ।
ਜੀ ਹੂੰ ਹੂੰ
ਐਂਡ ਇਹ ਕਿੰਨੀ ਗੰਦੀ ਗੱਲ ਹੈ ਜਿਹੜੀ ਕਿ ਸੱਚੀ ਹੋ ਰਹੀ ਹੈ।
ਹੂੰ ਹੂੰ
ਐਂਡ ਬਹੁਤ ਤੁਸੀਂ ਪ੍ਰੋਪਰ ਕੌਸ਼ਨ ਦੇ ਰਹੇ ਹੋ ਕਿ ਜੇ ਹੁਣ ਅਸੀਂ ਨਹੀਂ ਸੁਧਰੇ ਤੇ ਸਾਡੇ ਬੱਚਿਆਂ ਦੀ ਲਾਈਫ ਸਾਡੇ ਤੋਂ ਘੱਟ ਹੋਏਗੀ।
ਹੂੰ ਹੂੰ
ਸੋ ਸਭ ਤੋਂ ਜ਼ਰੂਰੀ ਚੀਜ਼ ਇਹ ਜਿਹੜਾ ਅੱਜ ਕੱਲ੍ਹ ਖਾਣ ਪਾਨ ਦਾ, ਜੰਕ ਫੂਡ ਦਾ ਇਹ ਜਿਹੜਾ ਫੈਸ਼ਨ ਬਣ ਗਿਆ ਹੈ, ਐਂਡ ਇਹਦੇ ਵਿੱਚ ਬਹੁਤ ਸਾਨੂੰ ਐਟਲੀਸਟ ਆਪਣੇ ਕੁਲੀਗਸ ਨੂੰ, ਆਪਣੇ ਬੱਚਿਆਂ ਨੂੰ ਇਸ ਤੋਂ ਬਚਾਉਣਾ ਚਾਹੀਦਾ ਹੈ।
ਹੂੰ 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 ਕਿਉਂਕਿ ਪੁਰਾਣੇ ਪੁਰਾਣੇ ਸਮੇਂ ਦੇ ਵਿੱਚ ਡਾਕਟਰ ਸਾਹਿਬ ਕਿਹਾ ਜਾਂਦਾ ਸੀ ਵੀ ਬਜ਼ੁਰਗ ਜਿਹੜੇ ਐ, ਹਾਲਾਂਕਿ ਤੁਸੀਂ ਦੁੱਧ ਮਲਾਈ ਘਿਓ ਦਾ ਜ਼ਿਕਰ ਕੀਤਾ, ਰੱਜ ਕੇ ਖਾਂਦੇ ਵੀ ਸੀ, ਕੰਮ ਕਰਦੇ ਸੀ ਖੇਤਾਂ ਦੇ ਵਿੱਚ, ਹੱਥੀਂ ਕੰਮ ਕਰਦੇ ਸੀ, ਉਹੇ ਜੇ ਉਦੋਂ ਔਜ਼ਾਰ ਸੰਦ ਨਹੀਂ ਹੁੰਦੇ ਸੀ, ਜਾਂ ਕਿਤੇ ਹੋਰ ਤੁਸੀਂ ਕਿਸੇ ਫੈਕਟਰੀ 'ਚ ਕੰਮ ਕਰਦੇ ਹੋ, ਕਿਸੇ ਹੋਰ ਜਗ੍ਹਾ ਨੌਕਰੀ ਕਰਦੇ ਹੋ, ਉਹੇ ਜਿਹੀਆਂ ਚੀਜ਼ਾਂ ਨਹੀਂ ਸੀ, ਹੱਥੀਂ ਕੰਮ ਜ਼ਿਆਦਾ ਕਰਨਾ ਪੈਂਦਾ ਸੀ। ਅੱਜ ਕੱਲ੍ਹ ਹੱਥੀਂ ਕੰਮ ਘਟ ਗਿਆ ਤੇ ਪੀਜ਼ਾ ਬਰਗਰ ਚੱਲ ਪਿਆ, ਉਹੀ ਬਾਹਰ ਬਾਹਰ ਵਾਲਾ ਚੱਲਣ ਜ਼ਿਆਦਾ ਆਪਣੇ ਵੀ ਅਡਾਪਟ ਹੁੰਦਾ ਜਾ ਰਿਹਾ।
ਬਿਲਕੁਲ ਬਿਲਕੁਲ ਸੱਚੀ ਗੱਲ ਹੈ, ਵੈਰੀ ਟਰੂ।
ਹੂੰ
ਐਂਡ ਇਹ ਸਾਡੇ ਹੱਥ 'ਚ ਹੈ, ਇਹ ਅਸੀਂ ਕੰਟਰੋਲ ਕਰ ਸਕਦੇ ਹਾਂ ਐਂਡ ਕਰਨਾ ਚਾਹੀਦਾ ਹੈ ਤੇ ਕਰਨਾ ਪਏਗਾ, ਇਹਦੇ ਬਗੈਰ ਕੋਈ ਚਾਰਾ ਨਹੀਂ ਹੈ।
ਹੂੰ ਹੂੰ ਅੱਛਾ ਡਾਕਟਰ ਸਾਹਿਬ, ਤੁਹਾਡੇ ਕੋਲੇ ਜਦੋਂ ਕੋਈ ਵੀ ਪੇਸ਼ੈਂਟ ਆਉਂਦਾ ਹੈ, ਮੰਨ ਲਓ ਯੰਗ ਉਮਰ ਤੀਹ ਸਾਲ ਬੱਤੀ ਸਾਲ ਜਿਵੇਂ ਤੁਸੀਂ ਜ਼ਿਕਰ ਕੀਤਾ, ਉਸ ਤੋਂ ਛੋਟਾ ਵੀ ਕੋਈ ਆਉਂਦਾ ਹੋਣਾ, ਤਾਂ ਤੁਸੀਂ ਸਭ ਤੋਂ ਪਹਿਲਾਂ ਕਿ ਕਿ ਕੀ ਚੀਜ਼ ਤੇ ਧਿਆਨ ਦਿੰਦੇ ਹੋ, ਕੀ ਕਰਦੇ ਹੋ? ਖਾਣ ਪੀਣ ਪੁੱਛਦੇ ਹੋ, ਕੀ ਪੁੱਛਦੇ ਹੋ ਕਿ ਕੀ ਉਹ ਕੀ ਕੰਮ ਕਰਦੇ ਨੇ, ਸਟ੍ਰੈਸ ਲੈਵਲ ਹੈ, ਕੀ ਇਹੀ ਚੀਜ਼ਾਂ ਤੇ ਫੋਕਸ ਕੀਤਾ ਜਾਂਦਾ ਹੈ?
ਦੇਖੋ, ਇਹ ਅਸੀਂ ਸਾਰੇ ਅੱਜ ਕੱਲ੍ਹ ਮਲਟੀ ਸਪੈਸ਼ਲਿਟੀ ਹਸਪੀਟਲ ਨੇ, ਇਹ ਸਾਰੀ ਚੀਜ਼ਾਂ ਦੇਖਣਾ ਜ਼ਰੂਰੀ ਵੀ ਹੈ ਤੇ ਅਸੀਂ ਕਰਦੇ ਵੀ ਹਾਂ।
ਜੀ। ਹੂੰ ਠੀਕ
ਸੋ ਸਾਡਾ ਇੱਕ ਸਾਈਕੈਟਰੀ ਡਿਪਾਰਟਮੈਂਟ, ਸਾਡਾ ਯੋਗਾ ਡਿਪਾਰਟਮੈਂਟ ਵੀ ਹੈ, ਸਾਈਕੈਟਰੀ ਡਿਪਾਰਟਮੈਂਟ ਵੀ ਹੈ। ਤੇ ਇੱਕ ਵਾਰੀ ਪੇਸ਼ੈਂਟ ਨੂੰ ਬਿਮਾਰੀ ਵੱਧ ਜਾਏ ਤੇ ਉਹਦੇ ਇਲਾਜ ਜਿਹੜਾ ਆਪਰੇਸ਼ਨ ਹੈ ਉਹਦੇ ਨਾਲ ਨਾਲ ਇਹ ਸਾਰੀ ਚੀਜ਼ਾਂ ਵੀ ਉਹਨੂੰ ਵੀ ਤੇ ਉਹਦੇ ਫੈਮਿਲੀ ਮੈਂਬਰ ਨੂੰ, ਇਹ ਬਹੁਤ ਜ਼ਰੂਰੀ ਹੈ ਕਿ ਫੈਮਿਲੀ ਮੈਂਬਰ ਨੂੰ ਵੀ ਟ੍ਰੇਨ ਕੀਤਾ ਜਾਏ ਕਿ ਵੀ ਇਹ ਆਪਾਂ ਗਲਤ ਕਰ ਰਹੇ ਸੀ, so let us improve this, ਇਹ ਅੱਗੇ ਲਈ ਨਾ ਕਰੀਏ।
ਠੀਕ ਹੈ। ਹੂੰ ਹੂੰ ਹੂੰ
ਇਹ ਸਾਰੀ ਚੀਜ਼ਾਂ ਪੜ੍ਹਾ ਕੇ ਅਟੈਂਡ ਆਪਰੇਸ਼ਨ ਦੇ ਬਾਅਦ ਫੇਰ ਭੇਜਿਆ ਜਾਂਦਾ ਹੈ ਪੇਸ਼ੈਂਟ ਨੂੰ।
ਹੂੰ ਹੂੰ ਸੋ ਬਹੁਤ ਸਾਰੇ ਦਰਸ਼ਕ ਇਸ ਵੇਲੇ ਡਾਕਟਰ ਸਾਹਿਬ ਤੁਹਾਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਆਖਿਰ ਤੇ ਕੀ ਕਹਿਣਾ ਚਾਹੋਗੇ ਕਿ ਕਿਹੜੀਆਂ ਚੀਜ਼ਾਂ ਨੇ ਜਿਹੜਾ ਜਿਹੜੀਆਂ ਸਾਡੇ ਹੱਥ 'ਚ ਨੇ, ਘੱਟੋ ਘੱਟ ਅਸੀਂ ਕਰ ਸਕਦੇ ਹਾਂ, ਬਾਕੀ ਤੇ ਕਹਿੰਦੇ ਚਲੋ ਪਰਮਾਤਮਾ ਦੇ ਹੱਥ ਹੁੰਦਾ, ਜਿੰਨੀ ਜਿੰਨੀ ਲਿਖੀ ਹੈ ਉਨੀ ਹੀ ਬੰਦੇ ਨੇ ਪੂਰੀ ਕਰਨੀ ਹੈ, ਪਰ ਫਿਰ ਵੀ ਬਹੁਤ ਇਹਤਿਆਤ ਹੁੰਦੇ ਆ ਜਿਹੜੇ ਸਾਡੇ ਹੱਥ ਹੈ। ਸੋ ਸਾਨੂੰ ਕੋਈ ਮੋਟੇ-ਮੋਟੇ ਪੁਆਇੰਟ ਅਖੀਰ ਤੇ ਜਿਹੜੇ ਦਰਸ਼ਕਾਂ ਦੇ ਲਈ ਦੱਸਣੇ ਚਾਹੋ ਕਿ ਇਹਨਾਂ ਚੀਜ਼ਾਂ ਤੇ ਘੱਟੋ ਘੱਟ ਇਹ ਸਾਡੇ ਹੱਥ ਹੈ ਔਰ ਸਾਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ।
ਦੇਖੋ, ਇਹ ਬਹੁਤ ਬਹੁਤ ਸਿੰਪਲ ਚੀਜ਼ਾਂ ਨੇ। ਅਸੀਂ ਨਹੀਂ ਕਹਿੰਦੇ ਕਿ ਵੀ ਤੁਸੀਂ ਹਸਪੀਟਲ ਆਓ ਤੇ ਦਵਾਈ ਖਾਓ, ਮੈਂ ਦਵਾਈ ਤੇ ਬਿਲਕੁਲ ਘੱਟ ਤੋਂ ਘੱਟ ਹੀ ਦਿੰਦਾ।
ਹੂੰ ਠੀਕ ਹੈ।
ਸੋ ਜਿਹੜੇ ਸਮਰਾਈਜ਼ ਜੇ ਕਰਨਾ ਹੋਏ ਤੇ ਸਭ ਤੋਂ ਪਹਿਲੇ ਹੈ ਕਿ ਸਟ੍ਰੈਸ ਜਾਂ ਤਣਾਅ ਕੋਸ਼ਿਸ਼ ਕਰੋ ਕਿ ਘੱਟ ਤੋਂ ਘੱਟ ਹੋਏ।
ਹੂੰ
ਨੰਬਰ ਦੋ, ਖਾਣ ਪੀਣ ਚ ਤਲੀ ਹੋਈ ਚੀਜ਼ਾਂ ਨਾ ਖਾਓ।
ਹੂੰ
ਪੂਰੀਆਂ ਤੇ ਪਰੌਂਠੇ ਰੋਜ਼ ਖਾਣ ਦਾ ਕੋਈ ਮਤਲਬ ਹੀ ਨਹੀਂ ਹੈ, ਤੇ ਪੂਰੀਆਂ ਤੇ ਬਿਲਕੁਲ ਘੱਟ ਤੋਂ ਘੱਟ ਹੀ ਖਾਣੀ ਚਾਹੀਦੀਆਂ।
ਹੂੰ
ਤੀਜਾ, ਜੇ ਤੁਹਾਨੂੰ ਬਲੱਡ ਪ੍ਰੈਸ਼ਰ ਹੈ ਜਾਂ ਸ਼ੂਗਰ ਹੈ, ਡਾਇਬੀਟੀਜ਼ ਹੈ, ਉਹਦਾ ਇਲਾਜ ਪ੍ਰੋਪਰ ਡਾਕਟਰ ਤੋਂ ਕਰਾਣਾ ਕਰੋ ਤੇ ਉਹਦਾ ਇਲਾਜ ਪ੍ਰੋਪਰਲੀ ਲਓ, ਕਿਉਂਕਿ ਜੇ ਇਹ ਦੋਨੋਂ ਕੰਟਰੋਲ ਨਹੀਂ ਕੀਤੇ ਗਏ ਤੇ ਇਹਦੇ 'ਚ ਹਾਰਟ ਡਿਜ਼ੀਜ਼ ਵੱਧ ਜਾਂਦੀ ਹੈ।
ਜੀ। ਹੂੰ ਹੂੰ
ਐਂਡ ਚੌਥਾ ਹੈਗਾ ਕਿ ਜੇ ਵਜ਼ਨ ਸਾਡਾ ਸਾਡੇ ਲਈ ਜ਼ਿਆਦਾ ਹੈ, ਉਹਨੂੰ ਕੋਸ਼ਿਸ਼ ਨਾਲ ਘਟਾਈਏ ਤੇ ਐਕਸਰਸਾਈਜ਼ ਕਰੀਏ।
ਹੂੰ
ਹੁਣ ਐਕਸਰਸਾਈਜ਼ ਮੈਂ ਨਹੀਂ ਕਹਿੰਦਾ ਕਿ ਤੁਸੀਂ ਰੋਜ਼ ਜਿਮ ਜਾ ਕੇ ਡੋਲੇ ਬਣਾਓ, ਸਿਰਫ ਵੀਹ ਮਿੰਟ ਰੋਜ਼ ਬ੍ਰਿਸਕ ਵਾਕ, ਮਤਲਬ ਇੰਨੀ ਤੇਜ਼ ਚਲੋ ਕਿ ਗੱਲ ਕਰ ਸਕੋ ਪਰ ਥੋੜਾ ਜਿਹਾ ਸਾਹ ਫੁੱਲ ਜਾਏ ਜੇ ਗੱਲ ਜ਼ਿਆਦਾ ਗੱਲ ਕਰੋ, ਇਸ ਤੋਂ ਜ਼ਿਆਦਾ ਤੇਜ਼ ਚੱਲਣ ਦੀ ਲੋੜ ਨਹੀਂ ਹੈ।
ਠੀਕ ਹੈ। ਹੂੰ
ਜੇ ਤੁਸੀਂ ਵੀਹ ਮਿੰਟ ਆਪਣੇ ਲਈ ਰੋਜ਼ ਕੱਢੋਗੇ ਤੇ ਇਹ ਐਕਸਰਸਾਈਜ਼, ਸਿਰਫ ਇੰਨੀ ਐਕਸਰਸਾਈਜ਼ ਹੀ ਤੁਹਾਡੇ ਲਈ ਬਹੁਤ ਹੈਗੀ।
ਹੂੰ ਹੂੰ ਹੂੰ
ਐਨੇ ਸਾਡਾ ਸਭ ਦਾ ਰਿਸਪੌਂਸਿਬਿਲਿਟੀ ਵੀ ਹੈ ਤੇ ਰਾਈਟ ਵੀ ਹੈ ਕਿ ਅਸੀਂ ਸਾਡਾ ਸਿਹਤ ਸਾਡੀ ਠੀਕ ਰਹੇ ਤੇ ਅਸੀਂ ਲੰਬੀ ਉਮਰ ਜਿੰਨੀ ਸਾਨੂੰ ਰੱਬ ਨੇ ਲਿਖੀ ਹੈ, ਐਟਲੀਸਟ ਉਹ ਪ੍ਰੋਪਰ ਹੈਲਦੀ ਲਾਈਫ ਹੋਏ।
ਬਿਲਕੁਲ ਠੀਕ। ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਡਾਕਟਰ ਬੇਦੀ, ਤੁਸੀਂ ਸਮਾਂ ਕੱਢਿਆ, ਜੁੜੇ, ਬੜੀ ਇੰਪੋਰਟੈਂਟ, ਬੜੀ ਯੂਸਫੁਲ ਇਨਫੋਰਮੇਸ਼ਨ ਸਾਂਝੀ ਕੀਤੀ ਸਾਡੇ ਦਰਸ਼ਕਾਂ ਦੇ ਨਾਲ। ਸੋ ਇਹ ਇਹ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਮਝਣੀਆਂ ਬੜੀਆਂ ਜ਼ਰੂਰੀ ਨੇ, ਜੋ ਡਾਕਟਰ ਹਰਿੰਦਰ ਸਿੰਘ ਬੇਦੀ ਦੱਸ ਰਹੇ ਸੀ। ਚਾਹੇ ਜਿਹੜੇ ਲੋਕ ਜਿਮ ਜਾਂਦੇ ਨੇ, ਐਕਸਰਸਾਈਜ਼ ਕਰਦੇ ਨੇ, ਬਾਡੀ ਡੌਲੇ ਬਣਾਉਂਦੇ ਨੇ, ਉਹਨਾਂ ਨੂੰ ਵੀ ਇਹਤਿਆਤ ਰੱਖਣ ਦੀ ਜ਼ਰੂਰਤ ਹੈ। ਕਈ ਵਾਰੀ ਸਾਨੂੰ ਸਮਝ ਨਹੀਂ ਹੁੰਦੀ ਪ੍ਰੋਪਰ। ਅੱਜ ਕੱਲ੍ਹ ਤੇ ਜਿਮਸ ਦੇ ਵਿੱਚ ਕੋਚ ਹੁੰਦੇ ਨੇ ਔਰ ਕੋਚ ਤੋਂ ਜਿਹੜੀ ਜਾਣਕਾਰੀ ਲੈਣੀ ਬੜੀ ਜ਼ਰੂਰੀ ਹੈ ਕਿ ਕਿਹੜੀ ਚੀਜ਼ ਤੁਸੀਂ ਖਾਣੀ ਹੈ, ਕਿਹੜੀ ਨਹੀਂ ਖਾਣੀ, ਕਿਹੜੀ ਤੁਹਾਡੇ ਸਰੀਰ ਨੂੰ ਫਿੱਟ, ਕਿਉਂਕਿ ਹਰ ਵਿਅਕਤੀ ਦੇ ਸਰੀਰ ਦਾ ਅਲੱਗ ਹਿਸਾਬ ਹੁੰਦਾ ਹੈ। ਕਈ ਵਾਰੀ ਕਿਸੇ ਦੂਸਰੇ ਬਾਡੀ ਬਿਲਡਰ ਨੂੰ ਦੇਖ ਕੇ ਸਾਨੂੰ ਲੱਗਦਾ ਕਿ ਅਸੀਂ ਵੀ ਐਸੀ ਬਾਡੀ ਬਣਾ ਲਈਏ ਔਰ ਉਹਦੇ ਲਈ ਅਸੀਂ ਕਈ ਵਾਰੀ ਐਸੀਆਂ ਚੀਜ਼ਾਂ ਕਰ ਲੈਂਦੇ ਹਾਂ ਜਿਹੜੀਆਂ ਬਾਅਦ ਦੇ ਵਿੱਚ ਤੁਹਾਡੇ ਲਈ ਘਾਤਕ ਸਿੱਧ ਹੁੰਦੀਆਂ। ਸੋ ਹਰ ਇੱਕ ਦੇ ਸਰੀਰ ਦਾ ਆਪਣਾ ਆਪਣਾ ਹਿਸਾਬ ਹੁੰਦਾ ਹੈ ਔਰ ਆਪਣੇ ਹਿਸਾਬ ਨਾਲ ਹੀ ਚੱਲਣਾ ਹੁੰਦਾ ਹੈ। ਹਰ ਇੱਕ ਦੀ ਖਾਣ ਪੀਣ ਦੀ ਆਪਣੀ ਆਪਣੀ ਕਪੈਸਿਟੀ ਹੁੰਦੀ ਹੈ। ਜ਼ਰੂਰਤ ਤੋਂ ਜ਼ਿਆਦਾ ਇਹ ਨਹੀਂ ਕਿ ਕੋਈ ਦੂਜਾ ਜਿੰਨਾ ਖਾ ਰਿਹਾ ਤੁਸੀਂ ਵੀ ਓਨਾ ਖਾ ਜਾਓਗੇ, ਜਾਂ ਜੇ ਕੋਈ ਦੂਸਰੇ ਨੇ ਰੋਟੀ ਛੱਡਤੀ ਜਾਂ ਡਾਈਟ ਘੱਟ ਕਰਤੀ ਤਾਂ ਤੁਸੀਂ ਵੀ ਬਿਲਕੁਲ ਛੱਡ ਦਿਓਗੇ। ਹਰ ਵਿਅਕਤੀ ਦੇ ਸਰੀਰ ਦਾ ਆਪਣਾ ਹਿਸਾਬ ਹੁੰਦਾ ਔਰ ਉਸੇ ਹਿਸਾਬ ਨਾਲ ਹੀ ਵਿਚਰਨਾ ਚਾਹੀਦਾ। ਪਰ ਵਾਕਿਆ ਹੀ ਇਹ ਚਿੰਤਾ ਦਾ ਵਿਸ਼ਾ ਨੇ ਜੋ ਪਿਛਲੇ ਸਮੇਂ ਦੇ ਵਿੱਚ ਹਾਰਟ ਅਟੈਕ ਨਾਲ ਰਿਲੇਟਡ ਮਾਮਲੇ ਖਾਸ ਕਰਕੇ ਨੌਜਵਾਨਾਂ ਦੇ ਵਿੱਚ ਸਾਹਮਣੇ ਆ ਰਹੇ ਨੇ। ਰਾਜਵੀਰ ਜਵੰਦਾ ਦਾ ਜ਼ਿਕਰ ਕਰੀਏ, ਉਹਨਾਂ ਨੂੰ ਵੀ ਹਾਰਟ ਅਟੈਕ ਆਏ ਐਕਸੀਡੈਂਟ ਜਦੋਂ ਹੋਇਆ ਉਸ ਤੋਂ ਬਾਅਦ, ਤੇ ਕੱਲ varinder ghuman ਦੀ ਮੌਤ ਹੋਈ ਆ। varinder ghuman ਨੂੰ ਵੀ ਆਪਰੇਸ਼ਨ ਦੇ ਦੌਰਾਨ ਹਾਰਟ ਅਟੈਕ ਆਏ, ਜਿਸ ਕਰਕੇ ਉਹਨਾਂ ਦੀ ਜਾਨ ਚਲੀ ਗਈ। ਸੋ ਅਗਾਹ ਕੀਤਾ ਜਾਂਦਾ ਹੈ ਇਹੋ ਜਿਹੇ ਮੌਕੇ ਤੇ, ਅਲਾਰਮਿੰਗ ਸਿਚੁਏਸ਼ਨ ਹੁੰਦੀ ਹੈ ਕਿ ਜਿਹੜੀਆਂ ਚੀਜ਼ਾਂ ਤੁਹਾਡੇ ਹੱਥ 'ਚ ਨੇ ਘੱਟੋ ਘੱਟ ਉਹਨਾਂ ਨੂੰ ਜ਼ਰੂਰ ਕਰੋ ਤਾਂ ਕਿ ਕੁਝ ਹੱਦ ਤੱਕ ਤਾਂ ਅਸੀਂ ਆਪਦੇ ਆਪ ਦਾ ਬਚਾਅ ਕਰ ਸਕੀਏ।